ਕਿ ਔਰਤਾਂ ਨੂੰ ਮਰਦਾਂ ਦੇ ਬਰਾਬਰ ਦੇ ਹੱਕ ਮਿਲਣੇ ਚਾਹੀਦੇ ਆ। ਅਸੀਂ ਕਿਹੜੇ ਹੱਕ ਦੀ ਗੱਲ ਕਰਦੇ ਆ? ਗਿਣਤੀ ਤਾਂ ਸਾਥੋਂ ਬਰਾਬਰ ਨਹੀਂ ਹੋ ਰਹੀ। ਕਿ ਸਾਡੀ ਮਾਨਸਿਕਤਾ ਇੰਨੀ ਘਟੀਆ ਹੋ ਗਈ, ਸਾਨੂੰ ਇਹ ਲੱਗਦਾ ਹੈ, ਸਾਡੀ ਸੋਚ ਇੱਥੇ ਖੜ ਗਈ ਕਿ ਜਿਹੜਾ ਸਾਡਾ ਖਾਨਦਾਨ ਹੈ ਉਹ ਸਿਰਫ ਲੜਕਿਆਂ ਨਾਲ ਹੀ ਚੱਲਦਾ। ਲੋਕਾਂ ਦੀ ਮਾਨਸਿਕਤਾ ਇੱਥੇ ਤੱਕ ਘਟੀਆ ਹੋ ਗਈ, ਉਹ ਇਹ ਚਾਹੁੰਦੇ ਨੇ ਵੀ ਬੱਚਾ ਇੱਕੋ ਹੀ ਹੋਵੇ, ਪਹਿਲਾ ਮੁੰਡਾ ਹੋਵੇ। ਕਿਉਂ ਜੰਮਣ ਤੋਂ ਡਰਦੇ ਨੇ? ਰੀਜ਼ਨ ਵੀ ਇਹੀ ਰਹਿ ਗਈ ਵੀ ਜਦੋਂ ਸੁਸਾਇਟੀ ਦੇ ਵਿੱਚ ਲੱਗਦਾ ਹੀ ਨਹੀਂ ਬੱਚਾ ਕਿੱਥੇ, ਘਰ 'ਚ ਬੱਚੀ ਸੇਫ ਨਹੀਂ, ਗੁਆਂਢੀ ਕੋਲੇ ਬੱਚੀ ਸੇਫ ਨਹੀਂ, ਕਿੱਥੇ ਬੰਦਾ ਵਿਸ਼ਵ ਭਰੋਸਾ ਕਰਕੇ ਛੱਡੂ ਕਿੱਥੇ? ਦੇਖਿਆ ਵੀ ਜਦੋਂ ਉਹਨਾਂ ਨੂੰ ਆਜ਼ਾਦੀ ਪੂਰੀ ਦੇ ਦਿੱਤੀ ਜਾਂਦੀ ਆ, ਉਹ ਆਜ਼ਾਦੀ ਦੀ ਗਲਤ ਵਰਤੋਂ ਕਰ ਲੈਂਦੀਆਂ ਨੇ। ਕਈ ਵਾਰੀ ਸੋਸ਼ਲ ਮੀਡੀਆ ਦੇ ਜ਼ਰੀਏ ਉਹ ਇਹੋ ਜਿਹੇ ਧੱਕੇ ਚੜ ਜਾਂਦੀਆਂ ਨੇ। 10 ਬੰਦਿਆਂ ਦਾ ਗਰੋਹ ਬਣਿਆ ਹੋਇਆ, ਉਹਦੇ ਵਿੱਚ ਔਰਤ ਮੋਢੀ ਹੈ। ਜੇ ਗੱਡੀ ਲੈ ਕੇ ਬੰਦਾ ਜਾ ਰਿਹਾ, ਉਹ ਹੱਥ ਦਿੰਦੀ ਹੈ। ਹੱਥ ਦੇ ਕੇ ਜਿਹੜਾ ਪਰਸਨ ਹੈ ਉਹ ਗੱਡੀ ਦੇ ਵਿੱਚ ਚਲੋ ਚੜਾ ਲੈਂਦਾ ਕਿ ਮੈਨੂੰ ਉੱਥੇ ਜਾ ਕੇ ਮੈਨੂੰ ਉਤਾਰ ਦਿਓ, ਤੇ ਉਹਨੂੰ ਮਤਲਬ ਕਿ ਕੁਛ ਸੰਘਾ ਕੇ ਜਦੋਂ ਉਹ ਸਰਪੰਚ ਪੰਚਾਇਤ ਮੈਂਬਰਾਂ ਨੂੰ ਲੈ ਕੇ ਰੋਕਣ ਗਿਆ, ਉਹ ਬਸਤੀ ਦੇ ਵਿੱਚ ਲੇਡੀਜ਼ ਨਸ਼ਾ ਵੇਚਦੀਆਂ ਸੀ। ਅਸੀਂ ਦੇਖਦੇ ਹਾਂ ਵੀ ਔਰਤਾਂ ਦਾ ਜਿਹੜਾ ਵਪਾਰ ਹੈ, ਲੜਕੀਆਂ ਨੂੰ ਇਕੱਠੀਆਂ ਕਰ ਲਿਆ ਜਾਂਦਾ ਹੈ, ਜਿਵੇਂ ਬਾਹਰਲੀ ਸਟੇਟ ਦੇ ਵਿੱਚ ਲਿਜਾ ਕੇ। ਸਤਿ ਸ਼੍ਰੀ ਅਕਾਲ, ਮੈਂ kamaljeet kaur gumti। ਅੱਜ ਮੇਰਾ ਗੱਲਬਾਤ ਦਾ ਵਿਸ਼ਾ ਹੈ ਨੌਜਵਾਨ ਮੁੰਡਿਆਂ ਦੇ ਰਿਸ਼ਤਿਆਂ ਵਿੱਚ ਆ ਰਹੀ ਦਿੱਕਤ। ਕੋਈ ਸਮਾਂ ਸੀਗਾ ਜਦੋਂ ਬੱਚਾ 18-20 ਸਾਲ ਦਾ ਜਾਂ 22 ਸਾਲ ਦਾ, ਜਦੋਂ ਆਪਣੀ ਵਿਆਹ ਦੀ ਉਮਰ ਉਹਦੀ ਹੋ ਜਾਂਦੀ ਸੀ ਲੜਕੇ ਦੀ, ਤਾਂ ਦੇਖਣ ਵਾਲੇ 10-10, 15-15 ਮਤਲਬ ਦਿਨਾਂ ਬਾਅਦ ਗੇੜਾ ਮਾਰਦੇ ਸੀ ਲੋਕ। ਲੜਕੀਆਂ ਵੀ ਜਵਾਨ ਹੁੰਦੀਆਂ ਸੀ ਤਾਂ ਪਰਿਵਾਰ ਦੇ ਮੈਂਬਰ ਕਹਿੰਦੇ ਸੀ ਵੀ ਚੰਗੇ ਮੁੰਡੇ ਦੀ ਦੱਸ ਪਾਓ ਸਾਡੀ ਲੜਕੀ ਵਾਸਤੇ। ਪਰ ਹੁਣ ਸਮਾਂ ਦੇ ਦੌਰ ਇਹੋ ਜਿਹਾ ਬਦਲਿਆ ਕਿ ਲੜਕਿਆਂ ਵਾਸਤੇ, ਨੌਜਵਾਨ ਮੁੰਡੇ ਨੇ ਜਿਹੜੇ, ਉਹਨਾਂ ਵਾਸਤੇ ਲੜਕੀਆਂ ਮਿਲ ਨਹੀਂ ਰਹੀਆਂ। ਹੁਣ ਦਲਾਲਾਂ ਨੂੰ ਕਹਿਣਾ ਪੈ ਰਿਹਾ, ਅਖਬਾਰਾਂ ਦੇ ਵਿੱਚ ਮੈਟਰੀਮੋਨੀਅਲਸ ਦੇਣੇ ਪੈ ਰਹੇ ਨੇ, ਵੈਬਸਾਈਟਸ ਬਣੀਆਂ ਵੀਆਂ ਨੇ। ਅਸੀਂ ਦੇਖਦੇ ਹਾਂ ਅਖਬਾਰ ਹੈ ਜਿਹੜਾ ਐਤਵਾਰ ਨੂੰ ਉਹਦੇ ਵਿੱਚ ਮੈਟਰੀਮੋਨੀਅਲ ਛਪਦਾ ਤੇ ਉਹਦੇ ਵਿੱਚ ਅਸੀਂ ਦੇਖਦੇ ਹਾਂ ਵੀ 3-3 4-4 ਪੇਜਿਸ ਇਸੇ ਚੀਜ਼ ਦੇ ਹੁੰਦੇ ਨੇ ਵੀ ਰਿਸ਼ਤਿਆਂ ਦੇ ਵਿੱਚ ਹੋਣ ਦੇ ਵਿੱਚ ਕਾਫੀ ਪ੍ਰੋਬਲਮ ਆ ਰਹੀ ਹੈ। ਜਿਹੜੇ ਦਲਾਲ ਨੇ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਸਾਡੇ ਲੜਕੇ ਵਾਸਤੇ ਲੜਕੀ ਦੇਖੋ। ਜਿਹੜੇ ਕਹਿੰਦੇ ਕਹਾਉਂਦੇ ਪਰਿਵਾਰ ਨੇ, ਜਿਨ੍ਹਾਂ ਕੋਲੇ ਖੁੱਲੀਆਂ ਜ਼ਮੀਨਾਂ ਜਾਇਦਾਦਾਂ ਨੇ, ਉਹਨਾਂ ਦੇ ਰਿਸ਼ਤਿਆਂ ਵਿੱਚ ਵੀ ਦਿੱਕਤ ਆ ਰਹੀ ਹੈ। ਉਹਨਾਂ ਨੂੰ ਲੱਖ ਲੱਖ ਰੁਪਇਆ, ਉਹਨਾਂ ਦੀ 1.5-1.5 ਲੱਖ ਫੀਸ ਰੱਖੀ ਵੀ ਹੈ, ਦਲਾਲਾਂ ਨੂੰ ਦੇਣੀ ਪੈਂਦੀ ਹੈ। ਉਹ ਬਸ ਸਿਰਫ ਇੱਕ ਇਹ ਡਿਮਾਂਡ ਹੁੰਦੀ ਹੈ ਵੀ ਸਾਡੇ ਬੱਚੇ ਦੇ ਲਈ, ਸਾਡੇ ਮੁੰਡੇ ਦੇ ਲਈ ਇੱਕ ਲੜਕੀ ਮਿਲ ਜੇ, ਵੀ ਉਹਦੇ ਵਿੱਚ ਕੋਈ ਲੈਣ ਦੇਣ ਦਾ ਚੱਕਰ ਨਹੀਂ। ਕਈ ਵਾਰ ਤਾਂ ਮਤਲਬ ਕਿ ਸਟੇਟਸ ਮੈਚ ਉਹ ਚੀਜ਼ਾਂ ਵੀ ਨਹੀਂ ਦੇਖੀਆਂ ਜਾਂਦੀਆਂ ਹੁਣ। ਚਲੋ ਉਹ ਚੀਜ਼ਾਂ ਤਾਂ ਆਪਾਂ ਕਹਿੰਦੇ ਵੀ ਨਹੀਂ ਹੈਗੇ ਵੀ ਸੁਸਾਇਟੀ ਦੇ ਵਿੱਚ ਦੇਖੀਆਂ ਜਾਣ। ਜਿਹੜੇ ਮੈਰਿਜ ਬਿਊਰੋਜ਼ ਖੁੱਲੇ ਹੋਏ ਨੇ ਉਹਨਾਂ ਦੇ ਵਿੱਚ ਵੀ ਇਹ ਮਤਲਬ ਫੀਸਾਂ ਨੇ ਜਿਹੜੀਆਂ ਮੋਟੀਆਂ ਫੀਸਾਂ ਲਈਆਂ ਜਾਂਦੀਆਂ ਨੇ। ਜਿਹੜੇ ਪਰਿਵਾਰਾਂ ਨਾਲ ਉਹ ਜੋੜਦੇ ਨੇ, ਕਈ ਵਾਰੀ ਤਾਂ ਇਹੋ ਜਿਹੇ ਪਰਿਵਾਰਾਂ ਨਾਲ ਜੋੜਿਆ ਜਾਂਦਾ ਜਿੱਥੇ ਮਤਲਬ ਕਿ ਬੰਦਾ ਸੋਚ ਹੀ ਨਹੀਂ ਸਕਦਾ। ਪਿੱਛੇ ਜੇ ਇੱਕ ਰਿਸ਼ਤਾ ਹੋਇਆ ਸਾਡੇ ਜਾਣ ਪਛਾਣ ਦੇ ਵਿੱਚ ਹੀ, ਤੇ ਉਹ ਦਲਾਲ ਨੇ ਰਿਸ਼ਤਾ ਕਰਾਇਆ ਸੀ। ਉਹਨੇ 2 ਲੱਖ ਰੁਪਏ ਆਪਦੀ ਫੀਸ ਰੱਖੀ, ਬੱਚੇ ਨੂੰ 15-20 ਕਿੱਲੇ ਜ਼ਮੀਨ ਦੇ ਆਉਂਦੇ ਸੀ। ਤੇ ਮਤਲਬ ਉਹਨਾਂ ਨੇ ਕੁਝ ਪਤਾ ਕੀਤਾ ਨਹੀਂ ਹੈਗਾ, ਬਸ ਐਂ ਸੀ ਵੀ ਲੜਕੇ ਵਾਸਤੇ ਕੁੜੀ ਮਿਲ ਗਈ, ਠੀਕ ਹੈ। ਤੇ ਉਹ ਲੜਕੀ ਨੈਕਸਟ ਡੇ ਹੀ, ਜਿਵੇਂ ਅੱਜ ਮੈਰਿਜ ਹੋਈ ਹੈ, ਦੂਜੇ ਦਿਨ ਹੀ ਉਹਨੇ ਆਪਦੇ ਗਰੋਹ ਦੇ ਨਾਲ ਮਿਲ ਕੇ ਘਰੋਂ 8 ਲੱਖ ਰੁਪਇਆ ਤੇ ਸੋਨਾ ਚਾਂਦੀ, ਮਤਲਬ ਕਾਫੀ ਸਮਾਨ ਉਹ ਚੱਕ ਕੇ ਚਲੀ ਗਈ। ਪਿੱਛੇ ਥੋੜੇ ਦਿਨ ਹੀ ਹੋਇਆ, ਮਹੀਨਾ ਕੀ ਹੋਇਆ ਪੁਲਿਸ ਨੇ ਇਹ ਕੇਸ ਨੂੰ ਸੋਲਵ ਕੀਤੇ ਨੂੰ, ਜ਼ਿਆਦਾ ਟਾਈਮ ਨਹੀਂ ਹੋਇਆ। ਹੁਣ ਜਦੋਂ ਅਸੀਂ ਇਸ ਤਰ੍ਹਾਂ ਦੇ ਵਿਚੋਲੇ ਵਿੱਚ ਪਾ ਲੈਂਦੇ ਹਾਂ ਤਾਂ ਕਈ ਵਾਰੀ ਮਤਲਬ ਮੈਂ ਦੇਖਿਆ ਵੀ ਪਰਿਵਾਰ ਇਹ ਕਹਿੰਦੇ ਨੇ ਵੀ ਸਾਨੂੰ ਸਿਰਫ ਕੁੜੀ ਮਿਲ ਜੇ। ਬਾਹਰਲੇ ਸੂਬਿਆਂ ਤੋਂ, ਰਾਜਸਥਾਨ ਤੋਂ ਰਿਸ਼ਤਾ ਹੋ ਰਿਹਾ ਜਾਂ ਬਿਹਾਰ ਤੋਂ ਰਿਸ਼ਤਾ ਹੋ ਰਿਹਾ ਜਾਂ ਯੂਪੀ ਦੇ ਵਿੱਚੋਂ ਰਿਸ਼ਤਾ ਹੋ ਰਿਹਾ। ਉੱਥੇ ਪ੍ਰੋਬਲਮ ਕੀ ਆਉਂਦੀ ਹੈ? ਉੱਥੇ ਪ੍ਰੋਬਲਮ ਇਹ ਆਉਂਦੀ ਹੈ ਵੀ ਸਾਡਾ ਜਿਹੜਾ ਸੱਭਿਆਚਾਰ ਆ ਉਹ ਮੇਲ ਨਹੀਂ ਖਾਂਦਾ। ਜੇ ਸਾਡੇ ਮੁੰਡੇ ਬਾਹਰਲੇ ਮੁਲਕਾਂ 'ਚ ਜਾ ਕੇ ਗੋਰੀਆਂ ਨਾਲ ਵਿਆਹ ਕਰਾਉਂਦੇ ਨੇ ਤਾਂ ਉਹ ਉਸ ਸੱਭਿਆਚਾਰ ਨੂੰ ਅਡੋਪਟ ਕਰ ਲੈਂਦੇ ਨੇ, ਉਹ ਮੰਨ ਲੈਂਦੇ ਨੇ ਉਸ ਸੱਭਿਆਚਾਰ ਨੂੰ, ਕਿਉਂਕਿ ਸਾਡੀ ਫਿਤਰਤ ਹੈ ਪੰਜਾਬੀਆਂ ਦੀ, ਅਸੀਂ ਹਰ ਸਿਚੁਏਸ਼ਨ ਦੇ ਨਾਲ ਆਪਣੇ ਆਪ ਨੂੰ ਢਾਲ ਲੈਂਦੇ ਹਾਂ। ਪਰ ਜਦੋਂ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਮੇਰੇ ਦੇਖਦੇ ਬਿਹਾਰ ਤੋਂ ਕੁੜੀਆਂ ਵਿਆਹ ਕੇ ਆਈਆਂ ਹੋਈਆਂ ਨੇ, ਪਰ ਉਹਨਾਂ ਨੂੰ ਸੱਭਿਆਚਾਰ ਦੇ ਵਿੱਚ ਢਲਣ ਦੇ ਵਿੱਚ ਬੜੀ ਦਿੱਕਤ ਆ ਰਹੀ ਹੈ। ਉਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ punjabi ਸਾਡਾ ਕਲਚਰ ਕਿਸ ਤਰ੍ਹਾਂ ਦਾ ਹੈ, ਵੀ ਉੱਥੇ ਐਡਜਸਟਮੈਂਟ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਨੇ, ਫਿਰ ਤਲਾਕ ਦੇ ਵੀ ਚਾਂਸਸ ਨੇ ਜਿਹੜੇ ਉਹ ਵੱਧ ਜਾਂਦੇ ਨੇ। ਇਹਦੇ ਵਿੱਚ ਜਿਹੜੀ ਸਮੱਸਿਆ ਹੈਗੀ ਹੈ, ਕੁੜੀਆਂ ਦੀ ਗਿਣਤੀ ਹੈ ਜਿਹੜੀ ਉਹ ਦਿਨੋਂ ਦਿਨ ਘਟਦੀ ਜਾ ਰਹੀ ਹੈ। ਦਿਨੋਂ ਦਿਨ ਗਿਣਤੀ ਘਟਣ ਦੇ ਇਫੈਕਟ ਆਪਾਂ ਨੂੰ ਪਤਾ ਹੀ ਨਹੀਂ, ਲੰਬੇ ਸਮੇਂ ਤੋਂ ਚੱਲਿਆ ਆ ਰਿਹਾ। ਗਿਣਤੀ ਇਹ ਅੱਜ ਦੀ ਨਹੀਂ ਘਟੀ, ਗਿਣਤੀ ਉਸ ਸਮੇਂ ਦੀ ਘਟੀ ਹੈ ਜਦੋਂ ਪੰਜ ਪੰਜ ਭਰਾਵਾਂ ਦੇ ਇੱਕ ਇੱਕ, ਪੰਜਾਂ ਚੋਂ ਇੱਕ ਵਿਆਹਿਆ ਹੁੰਦਾ ਸੀ, ਬਾਕੀ ਸਾਰੇ ਕੁਆਰੇ ਹੁੰਦੇ ਸੀ। ਇੱਕ ਦੀ ਔਲਾਦ ਨਾਲ ਹੀ ਅੱਗੇ ਮਤਲਬ ਸੀ ਜਿਹੜੀ ਉਹਨਾਂ ਦੀ ਪੀੜ੍ਹੀ ਚੱਲਦੀ ਸੀਗੀ। ਰਿਸ਼ਤਾ ਹੁੰਦਾ ਨਹੀਂ ਸੀ, ਕੁੜੀਆਂ ਦੀ ਗਿਣਤੀ ਘੱਟ ਸੀ। ਇੱਕ ਮੁੰਡੇ ਨੂੰ ਰਿਸ਼ਤਾ ਕਰਾਉਣ ਦੇ ਲਈ ਉਖਲੀ ਭਰ ਕੇ ਪੈਸਿਆਂ ਦੀ ਲਈ ਜਾਂਦੀ ਸੀ। ਉਹ ਚੀਜ਼ਾਂ ਦੀ ਕਿੰਨੀ ਪ੍ਰੋਬਲਮ ਸੀਗੀ ਜਿਹੜੀ ਉਸ ਲੰਬੇ ਸਮੇਂ ਤੋਂ ਸ਼ੁਰੂ ਹੋਈ ਵੀ ਹੈ। ਜਦੋਂ ਮਤਲਬ ਕਿ ਸਰਕਾਰ ਨੇ ਇਹ ਸਟੈਪ ਚੱਕਿਆ ਕਿ ਅਸੀਂ ਜਨਸੰਖਿਆ ਹੈ ਜਿਹੜੀ ਉਹ ਕੰਟਰੋਲ ਦੇ ਵਿੱਚ ਲੈ ਕੇ ਆਉਣੀ ਹੈ, ਜਨਸੰਖਿਆ ਨੂੰ ਕਾਬੂ ਕਰਨ ਦੇ ਲਈ ਮਤਲਬ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਜਿਹਦੇ ਨਾਲ ਮਤਲਬ ਕਿ ਜਿਹੜੀ ਬਰਾਬਰੀ ਹੈ ਉਹ ਔਰਤ ਤੇ ਮਰਦ ਦੀ ਜਾਂ ਲੜਕੀਆਂ ਤੇ ਲੜਕਿਆਂ ਦੀ ਬਰਾਬਰੀ ਹੈ ਜਿਹੜੀ, ਗਿਣਤੀ ਦੀ ਬਰਾਬਰੀ, ਉਹ ਘੱਟ ਹੋ ਗਈ। ਉਹ ਘੱਟ ਇਸੇ ਕਰਕੇ ਘੱਟ ਹੋਈ ਕਿਉਂਕਿ ਅਲਟਰਾਸਾਊਂਡਸ ਵਗੈਰਾ ਆ ਗਏ। ਅਲਟਰਾਸਾਊਂਡ ਦੇ ਨਾਲ ਚੈੱਕਅਪ ਹੋਣ ਲੱਗ ਗਿਆ। ਚੈੱਕਅਪ ਦੇ ਵਿੱਚ ਇਹ ਪਤਾ ਲੱਗਣ ਲੱਗ ਗਿਆ ਵੀ ਗਰਭ ਦੇ ਵਿੱਚ, ਮਾਂ ਦੇ ਵਿੱਚ ਜਿਹੜਾ ਬੱਚਾ ਪਲ ਰਿਹਾ ਉਹ ਲੜਕੀ ਹੈ ਜਾਂ ਲੜਕਾ। ਜੇ ਤਾਂ ਬੱਚੇ, ਜਦੋਂ ਜਨਸੰਖਿਆ ਕੰਟਰੋਲ ਦੀ ਗੱਲ ਹੋਈ ਵੀ ਬੱਚੇ ਅਸੀਂ ਦੋ ਹੀ ਰੱਖਣੇ ਨੇ, ਬੱਚਾ ਅਸੀਂ ਇੱਕ ਹੀ ਰੱਖਣਾ, ਪਰ ਹੋਵੇ ਮੁੰਡਾ, ਪਹਿਲਾ ਬੱਚਾ ਸਾਡੇ ਮੁੰਡਾ ਹੀ ਹੋ ਜੇ। ਇਹ ਚੀਜ਼ਾਂ ਨੇ ਮਤਲਬ ਕਿ ਸੁਸਾਇਟੀ ਦੇ ਵਿੱਚ ਜਿਹੜੀ ਲੜਕੀਆਂ ਦੀ ਗਿਣਤੀ ਹੈ ਉਹ ਘੱਟ ਕਰਤੀ ਤੇ ਲੋਕਾਂ ਦੀ ਸੋਚ। ਹੁਣ ਅਸੀਂ ਗੱਲ ਤਾਂ ਇਹ ਕਰਦੇ ਹਾਂ ਵੀ ਅਸੀਂ ਕੁੜੀਆਂ ਤੇ ਮੁੰਡਿਆਂ ਦੀ ਜਿਹੜੀ ਗਿਣਤੀ ਹੈ ਉਹਨੂੰ ਅਸੀਂ ਬਰਾਬਰ ਕਰਨਾ, ਬਰਾਬਰਤਾ ਦੀ ਅਸੀਂ ਗੱਲ ਕਰਦੇ ਹਾਂ ਵੀ ਜਿਹੜੇ ਅਧਿਕਾਰ ਲੜਕੇ ਨੂੰ ਮਿਲੇ ਹੋਏ ਨੇ ਉਹ ਲੜਕੀ ਨੂੰ ਮਿਲਣ। ਸਾਰੀਆਂ ਚੀਜ਼ਾਂ ਅਸੀਂ ਗੱਲ ਕਰਤੀਆਂ। ਹੁਣ ਜਿਹੜਾ ਕੌਮਾਂਤਰੀ ਮਹਿਲਾ ਦਿਵਸ ਮਨਾਇਆ ਗਿਆ, ਉਹ ਤੇ ਵੀ ਇਹੀ ਮੁੱਦਾ ਸੀ ਕਿ ਔਰਤਾਂ ਨੂੰ ਮਰਦਾਂ ਦੇ ਬਰਾਬਰ ਦੇ ਹੱਕ ਮਿਲਣੇ ਚਾਹੀਦੇ ਆ। ਅਸੀਂ ਕਿਹੜੇ ਹੱਕ ਦੀ ਗੱਲ ਕਰਦੇ ਹਾਂ? ਗਿਣਤੀ ਤਾਂ ਸਾਥੋਂ ਬਰਾਬਰ ਨਹੀਂ ਹੋ ਰਹੀ। ਕਿਉਂ ਸਾਥੋਂ ਗਿਣਤੀ ਨਹੀਂ ਬਰਾਬਰ ਹੋ ਰਹੀ? ਕਿਉਂਕਿ ਸਾਡੀ ਮਾਨਸਿਕਤਾ ਇੰਨੀ ਘਟੀਆ ਹੋ ਗਈ ਕਿ ਅਸੀਂ ਲੜਕੀਆਂ ਨੂੰ ਤਾਂ ਪੇਟ ਦੇ ਵਿੱਚ, ਮਾਂ ਦੇ ਭਰੂਣ ਦੇ ਵਿੱਚ ਹੀ ਖਤਮ ਕਰਨ ਲੱਗ ਗਏ। ਸਾਨੂੰ ਇਹ ਲੱਗਦਾ ਹੈ, ਸਾਡੀ ਸੋਚ ਇੱਥੇ ਖੜ੍ਹ ਗਈ ਕਿ ਜਿਹੜਾ ਸਾਡਾ ਮਤਲਬ ਕਿ ਖਾਨਦਾਨ ਹੈ ਉਹ ਸਿਰਫ ਲੜਕਿਆਂ ਨਾਲ ਹੀ ਚੱਲਦਾ। ਲੜਕੀਆਂ ਸਾਰੇ ਖੇਤਰਾਂ ਦੇ ਵਿੱਚ ਅੱਜ ਲੜਕਿਆਂ ਦੇ ਬਰਾਬਰ ਨੇ। ਵਿਕਾਸ, ਪੜ੍ਹਾਈ, ਹਰੇਕ ਚੀਜ਼ ਦੇ ਵਿੱਚ ਅਸੀਂ ਦੇਖਦੇ ਹਾਂ, ਸਟੱਡੀ ਦੇ ਵਿੱਚ ਜੋ ਕੁਛ ਲੜਕੀਆਂ ਕਰਦੀਆਂ ਨੇ ਉਹ ਲੜਕੇ ਨਹੀਂ ਕਰਦੇ। ਫਿਰ ਅਸੀਂ ਉਹਨਾਂ ਨੂੰ ਜਨਮ ਲੈਣ ਦਾ ਅਧਿਕਾਰ ਕਿਉਂ ਨਹੀਂ ਦੇ ਰਹੇ? ਸਾਡੇ ਇਹ ਨਾਅਰਾ ਦਿੱਤਾ ਗਿਆ, ਬੇਟੀ ਬਚਾਓ ਬੇਟੀ ਪੜ੍ਹਾਓ। ਅਸੀਂ ਪੜ੍ਹਾਵਾਂਗੇ ਕਿਹਨੂੰ? ਜੇ ਲੜਕੀਆਂ ਦੀ ਗਿਣਤੀ ਹੋਊਗੀ ਪੂਰੀ, ਜੇ ਕੁੜੀਆਂ ਸਮਾਜ ਦੇ ਵਿੱਚ ਜਨਮ ਲੈਣਗੀਆਂ, ਅਸੀਂ ਤਾਂ ਹੀ ਉਹਨਾਂ ਨੂੰ ਪੜ੍ਹਾਵਾਂਗੇ, ਤਾਂ ਹੀ ਵਿਕਾਸ ਦੇ ਮੌਕੇ ਮਿਲਣਗੇ। ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਨੇ ਜਿਹੜੀਆਂ ਮਾਂ ਦੇ ਗਰਭ ਦੇ ਵਿੱਚ ਮਰ ਗਈਆਂ। ਪਤਾ ਨਹੀਂ ਉਹਨਾਂ ਨੇ ਕਲਪਨਾ ਚਾਵਲਾ ਬਣਨਾ ਸੀ ਕਿ ਮਦਰ ਟਰੇਸਾ ਬਣਨਾ ਸੀ ਕਿ ਕਿਰਨ ਬੇਦੀ ਬਣਨਾ ਸੀ, ਸਾਨੂੰ ਤਾਂ ਇਹੀ ਨਹੀਂ ਪਤਾ ਲੱਗਦਾ। ਅਸੀਂ ਭਰੂਣ ਦੇ ਵਿੱਚ ਉਹਨਾਂ ਨੂੰ ਖਤਮ ਕਰਨ ਵੇਲੇ ਇੱਕ ਵਾਰ ਵੀ ਸਾਡਾ ਦਿਲ ਆ ਜਿਹੜਾ ਉਹ ਡੋਲਦਾ ਨਹੀਂ ਹੈਗਾ। ਲੋਕਾਂ ਦੀ ਮਾਨਸਿਕਤਾ ਇੱਥੇ ਤੱਕ ਘਟੀਆ ਹੋ ਗਈ, ਉਹ ਇਹ ਚਾਹੁੰਦੇ ਨੇ ਵੀ ਬੱਚਾ ਇੱਕੋ ਹੀ ਹੋਵੇ, ਪਹਿਲਾ ਮੁੰਡਾ ਹੋਵੇ। ਕੋਈ ਸਮਾਂ ਸੀ ਜਦੋਂ ਲੋਕ ਇਹ ਸੋਚਦੇ ਸੀ ਕਿ ਸਾਡੇ ਘਰ ਪਹਿਲੀ ਲక్ష్ਮੀ ਆਈ ਹੈ ਜੇ ਕੁੜੀ ਹੁੰਦੀ ਸੀ। ਕਹਿੰਦੇ ਹੁੰਦੇ ਸੀ ਜਿਹਨੇ ਪਹਿਲੀ ਲਾਈ ਜਾਈ ਲక్ష్ਮੀ ਉਹੀ ਨਾਰ ਸੁਲੱਖਣੀ। ਪਰ ਹੁਣ ਲੋਕਾਂ ਦੀ ਮਾਨਸਿਕਤਾ ਕੀ ਬਣ ਗਈ ਕਿ ਨਹੀਂ, ਬੱਚਾ ਇੱਕੋ ਹੀ ਹੋਵੇ ਪਰ ਹੋਵੇ ਮੁੰਡਾ। ਪਰ ਜਦੋਂ ਅਸੀਂ ਇੱਥੇ ਖੜ੍ਹੇ ਹਾਂ, ਫਿਰ ਅਸੀਂ ਇਹ ਨਹੀਂ ਸੋਚਦੇ ਵੀ ਜਿਹਨੂੰ ਅਸੀਂ ਵਿਆਹ ਕੇ ਨੂੰਹ ਬਣਾ ਕੇ ਲੈ ਕੇ ਆਉਣਾ, ਜੇ ਉਹਨੂੰ ਵੀ ਕਿਸੇ ਨੇ ਗਰਭ 'ਚ ਮਾਰਤਾ ਤਾਂ ਅਸੀਂ ਆਪਦਾ ਵੰਸ਼ ਕਿਵੇਂ ਚਲਾਵਾਂਗੇ? ਜਿਹੜੀ ਹੋਰ ਕਿਸੇ ਮਾਂ ਦੇ ਗਰਭ 'ਚੋਂ ਪਲ ਕੇ ਸਾਡੀ ਨੂੰਹ ਬਣ ਰਹੀ ਹੈ, ਉਹ ਵੀ ਤਾਂ ਮਤਲਬ ਕਿਸੇ ਨੇ ਧੀ ਨੂੰ ਜੇ ਜਨਮ ਦੇਣ ਨੂੰ ਉਹਨਾਂ ਨੇ ਮਹੱਤਤਾ ਦਿੱਤੀ ਵੀ ਹਾਂ ਅਸੀਂ ਬੱਚੀ ਨੂੰ ਜਨਮ ਦੇਣਾ, ਤਾਂ ਹੀ ਉਹ ਬੱਚੀ ਆ ਸਕੀ। ਸਾਡੇ ਵਿੱਚ ਇਹ ਚੀਜ਼ਾਂ, ਸਾਨੂੰ ਆਪਦੀ ਮਾਨਸਿਕਤਾ ਬਦਲਣ ਦੀ ਲੋੜ ਹੈ। ਜੇ ਸੁਸਾਇਟੀ ਦੇ ਵਿੱਚ ਧੀਆਂ ਪੈਦਾ ਹੋਣਗੀਆਂ ਤਾਂ ਹੀ ਉਹ ਉੱਚੇ ਮੁਕਾਮ ਹਾਸਲ ਕਰ ਸਕਣਗੀਆਂ। ਇਹ ਤਾਂ ਭਲਾ ਹੋਵੇ ਡਾਕਟਰ ਹਰਸ਼ਿੰਦਰ ਕੌਰ ਵਰਗਿਆਂ ਦਾ, ਜਿਨ੍ਹਾਂ ਨੇ ਐਡੀਆਂ ਐਡੀਆਂ ਕਿਤਾਬਾਂ ਲਿਖਤੀਆਂ, ਲੋਕਾਂ ਨੂੰ ਅਵੇਅਰ ਕਰਨ ਦੀ ਕੋਈ ਕਸਰ ਨਹੀਂ ਛੱਡੀ, ਪੂਰੀ ਜ਼ਿੰਦਗੀ ਇਸ ਕੰਮ ਦੇ ਲੇਖੇ ਲਾਤੀ ਵੀ ਜਿਹੜੀਆਂ ਧੀਆਂ ਨੇ ਸਮਾਜ ਦੇ ਵਿੱਚ ਉਹ ਬਚ ਸਕਣ। ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਨੰਬਰ ਤੇ ਪੜ੍ਹਾਈ ਦੀ। ਜੇ ਲੜਕੀਆਂ ਨੂੰ ਅਸੀਂ ਪੜ੍ਹਾਈ ਦੇ ਵਿੱਚ ਬਰਾਬਰ ਦੇ ਮੌਕੇ ਦੇਣ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਵੀ ਲੜਕੀ ਪੜ੍ਹੇ ਸਕੂਲ ਦੇ ਵਿੱਚ, ਚਲੋ ਟੀਚਰ ਹੈ ਜਿਹੜਾ ਉਹ ਬਰਾਬਰ ਮੌਕਾ ਦੇ ਰਿਹਾ, ਅਧਿਆਪਕ ਹੈ ਜਿਹੜਾ ਉਹ ਬਰਾਬਰ ਮੌਕਾ ਦੇ ਰਿਹਾ, ਜਿਹੜਾ ਘਰ ਦੇ ਵਿੱਚ ਮਾਂ-ਬਾਪ ਨੇ ਉਹ ਮੌਕਾ ਦੇ ਰਹੇ ਨੇ, ਉਹਨਾਂ ਨੂੰ ਹਰ ਇੱਕ ਚੀਜ਼ ਦੇ ਵਿੱਚ ਬਰਾਬਰ ਯੋਗਤਾ ਦਿੱਤੀ ਜਾਂਦੀ ਹੈ। ਜੇ ਉਹ ਸਟੱਡੀ 'ਚ ਅੱਗੇ ਆਉਂਦੀਆਂ, ਚਲੋ ਉੱਥੇ ਉਹਨਾਂ ਨੂੰ ਨਹੀਂ ਪਛਾੜਿਆ ਜਾਂਦਾ, ਨੌਕਰੀ ਦੇ ਮੌਕੇ ਨੇ ਜਿਹੜੇ ਉਹ ਉਹਨਾਂ ਨੂੰ ਦਿੱਤੇ ਜਾਂਦੇ ਨੇ। ਪਰ ਸਮਾਜ ਦੇ ਵਿੱਚ ਜਿਹੜੇ ਮਾਨਸਿਕ ਰੋਗੀ ਨੇ, ਕੀ ਉਹਨਾਂ ਨੂੰ ਬਰਾਬਰ ਦੇ ਮੌਕੇ ਲੈਣ ਦਿੰਦੇ ਨੇ? ਕਿੰਨੀਆਂ ਅੜਚਨਾਂ ਪੈਦਾ ਕਰਦੇ ਨੇ। ਇੱਕ ਲੜਕੀ ਨੂੰ ਆਪਾਂ ਕਿੰਨਾ 5 ਸਾਲ ਦੀ ਬੱਚੀ ਸਾਡੀ ਸੁਸਾਇਟੀ 'ਚ ਸੇਫ ਨਹੀਂ ਹੈਗੀ। ਆ ਪਿੱਛੇ ਜੇ ਧੂਰੀ ਇੱਕ ਕਾਂਡ ਹੋਇਆ, 5 ਸਾਲ ਦੇ ਬੱਚੇ ਦੀ ਉਹ ਮਤਲਬ ਕਿ ਬੱਚੇ ਨੂੰ ਫਿਜ਼ੀਕਲੀ ਟੌਰਚਰ ਕੀਤਾ ਗਿਆ, ਜਿਹਨੇ ਹਜੇ ਹੋਈ, ਮਤਲਬ ਕਿ ਸੁਰਤੀ ਨਹੀਂ ਸੰਭਾਲੀ ਕਿ ਕਿੱਥੇ ਮਾਂ-ਬਾਪ ਦਾ ਹੀਆਂ, ਕਿਉਂ ਜੰਮਣ ਤੋਂ ਡਰਦੇ ਨੇ? ਰੀਜ਼ਨ ਵੀ ਇਹੀ ਰਹਿ ਗਈ ਵੀ ਜਦੋਂ ਸੁਸਾਇਟੀ ਦੇ ਵਿੱਚ ਲੱਗਦਾ ਹੀ ਨਹੀਂ ਬੱਚਾ ਕਿੱਥੇ, ਘਰ 'ਚ ਬੱਚੀ ਸੇਫ ਨਹੀਂ, ਗੁਆਂਢੀ ਕੋਲੇ ਬੱਚੀ ਸੇਫ ਨਹੀਂ, ਕਿੱਥੇ ਬੰਦਾ ਵਿਸ਼ਵ ਭਰੋਸਾ ਕਰਕੇ ਛੱਡੂ ਕਿੱਥੇ? ਬੱਸ 'ਚ ਡਰਾਈਵਰ ਲੈ ਕੇ ਜਾਂਦਾ ਹੈ ਜਾਂ ਕਿੱਥੇ ਬੱਚੇ ਨੂੰ ਅਸੀਂ ਛੱਡਾਂਗੇ? ਜੇ ਇਹ ਚੀਜ਼ਾਂ ਨੇ। ਹੁਣ ਅਸੀਂ ਮਹਿਲ ਕਲਾਂ ਕਿਰਨਜੀਤ ਕੌਰ ਦਾ ਕਤਲਕਾਂਡ ਹੋਇਆ, ਕੀ ਉਹ ਸਾਡੇ ਮਨਾਂ ਚੋਂ ਨਿਕਲ ਜੂਗਾ? ਨਹੀਂ, ਇਹ ਸਾਡੀਆਂ ਪੀੜ੍ਹੀਆਂ ਤੱਕ ਸਾਡੇ ਮੱਥੇ ਤੇ ਕਲੰਕ ਲੱਗਿਆ ਹੋਇਆ। ਹੁਣ ਕਲਕੱਤੇ ਦੇ ਵਿੱਚ ਜੋ ਕਾਂਡ ਹੋਇਆ, ਉਹ ਲੜਕੀ ਮਾਪਿਆਂ ਨੇ ਕਿੰਨੀ ਸ਼ਿੱਦਤ ਦੇ ਨਾਲ ਉਹਨੂੰ ਪੜ੍ਹਾਇਆ ਲਿਖਾਇਆ ਤੇ ਉਹਨੂੰ ਮਾਪੇ ਮਤਲਬ ਕਿ ਡਾਕਟਰੀ ਤੱਕ ਦੇ ਅਹੁਦੇ ਤੱਕ ਰਹਿ ਗਏ। ਕੀ ਉਹਦੇ ਅਹੁਦੇ ਨੇ, ਕੀ ਉਹਦੀ ਐਜੂਕੇਸ਼ਨ ਨੇ ਉਹਦੇ ਨਾਲ ਜਿਹੜੀ ਵਧੀਕੀ ਹੋਈ ਉਹਨੂੰ ਰੋਕ ਪਾਈ? ਨਹੀਂ। ਕਿਉਂਕਿ ਸਮਾਜ ਦੇ ਵਿੱਚ ਜਿੰਨਾ ਚਿਰ ਹਵਸੀ ਤੇ ਮਾਨਸਿਕ ਰੋਗੀ ਲੋਕ ਨੇ ਜਿਹੜੇ, ਇਹ ਖਤਮ ਨਹੀਂ ਹੁੰਦੇ, ਕਿਉਂਕਿ ਮਾਨਸਿਕਤਾ ਇਹ ਜਿਹੜੇ ਕ੍ਰਿਮੀਨਲ ਲੋਕ ਨੇ, ਇਹਨਾਂ ਦੀ ਮਾਨਸਿਕਤਾ ਜਿੰਨਾ ਚਿਰ ਬਦਲਦੀ ਨਹੀਂ, ਸਾਡੀ ਸੁਸਾਇਟੀ ਦੇ ਵਿੱਚ ਕੁੜੀਆਂ ਨੂੰ ਬਰਾਬਰ ਦਾ ਦਰਜਾ ਮਿਲੂ ਕਿਵੇਂ? ਗਿਣਤੀ ਸਾਥੋਂ ਬਰਾਬਰ ਨਹੀਂ ਹੋ ਰਹੀ, ਜਿਉਣ ਅਸੀਂ ਉਹਨਾਂ ਨੂੰ ਨਹੀਂ ਦਿੰਦੇ, ਪੇਟ 'ਚ ਉਹਨਾਂ ਨੂੰ ਮਾਰਿਆ ਜਾ ਰਿਹਾ, ਹਿੰਸਕ ਵਾਰਦਾਤਾਂ ਦੇ ਵਿੱਚ ਉਹਨਾਂ ਨਾਲ ਕੰਮ ਵਾਲੀਆਂ ਥਾਵਾਂ ਤੇ ਬੱਚੀਆਂ ਜਾਂਦੀਆਂ ਨੇ ਜਿਹੜੀਆਂ, ਉੱਥੇ ਉਹਨਾਂ ਨਾਲ ਵਧੀਕੀ ਹੁੰਦੀ ਹੈ, ਖੁਦ ਮੁਖਤਿਆਰੀ ਨਾਲ ਕਦੇ ਉਹ ਫੈਸਲਾ ਨਹੀਂ ਲੈ ਸਕਦੀਆਂ। ਚਲੋ ਕੁਛ ਸੁਸਾਇਟੀ ਦੇ ਵਿੱਚ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦੀ, ਪਰ ਇਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਦਿਨੋਂ ਦਿਨ ਇਹ ਚੀਜ਼ ਦੀ ਦਿੱਕਤਾਂ ਆ ਰਹੀਆਂ ਨੇ। ਹੁਣ ਇਹ ਬਹੁਤ ਵੱਡੀ ਟ੍ਰੈਜਡੀ ਸਾਡੇ ਸਮਾਜ ਦੇ ਵਿੱਚ ਵਾਪਰਦੀ ਹੈ ਜਦੋਂ ਕਿਸੇ ਲੜਕੀ ਨਾਲ ਮਤਲਬ ਕਿ ਇਹੋ ਜਿਹੀ ਘਟਨਾ ਵਾਪਰਦੀ ਹੈ। ਕਿਉਂ ਨਹੀਂ ਅਸੀਂ ਆਪਦੇ ਮਨ ਨੂੰ ਸਮਝਾਉਂਦੇ, ਕਿਉਂ ਨਹੀਂ ਅਸੀਂ ਆਪਦੇ ਦਿਲ ਤੇ ਹੱਥ ਰੱਖ ਕੇ ਦੇਖਦੇ ਵੀ ਇਹ ਬੱਚੀ ਮੇਰੀ ਬੱਚੀ ਹੈ? ਜੇ ਸਾਡਾ ਨਜ਼ਰੀਆ ਜਿਹੜਾ ਸਮਾਜ ਦੇ ਵਿੱਚ ਇਸ ਤਰੀਕੇ ਦੇ ਨਾਲ ਰਹਿੰਦੇ ਹੋਏ ਚੇਂਜ ਹੋ ਜੇ, ਅਸੀਂ ਹਰ ਬੱਚੀ ਨੂੰ ਇਹ ਚੀਜ਼ ਦੇ ਨਾਲ ਸੋਚੀਏ ਵੀ ਅਸੀਂ ਇਹਦੇ ਰਸਤੇ ਦੇ ਵਿੱਚ ਰੁਕਾਵਟ ਨਹੀਂ ਬਣਨਾ, ਅਸੀਂ ਇਹਨੂੰ ਮੌਕੇ ਦੇਣੇ ਨੇ ਤਾਂ ਕਿ ਇਹ ਅੱਗੇ ਵੱਧ ਸਕੇ, ਉਹਨੂੰ ਹੱਲਾਸ਼ੇਰੀ ਦੇਣੀ ਹੈ। ਇਹ ਨਹੀਂ ਹੈਗਾ ਵੀ ਜੇ ਇੱਕ ਬੇਟੀ ਅਸੀਂ ਜਨਮ ਦੇਤਾ ਉਹਨੂੰ ਵੀ ਉਹੀ ਸਾਡੀ ਬੱਚੀ ਹੈ। ਇਸ ਸੁਸਾਇਟੀ ਦੇ ਵਿੱਚ ਜਿੰਨੀਆਂ ਬੱਚੀਆਂ ਨੇ, ਧੀਆਂ ਨੇ, ਉਹ ਸਾਡੀਆਂ ਸਾਰੀਆਂ ਆਪਦੀਆਂ ਹੀ ਨੇ, ਕਿਉਂਕਿ ਮਨੁੱਖ ਜਾਤੀ ਇੱਕ ਹੈ, ਅਸੀਂ ਆਪਦੀ ਸਾਡੀ ਕੌਮ ਇੱਕ ਹੈ, ਸਾਡੀ ਜਾਤ ਇੱਕ ਹੈ। ਫਿਰ ਅਸੀਂ ਕਿਉਂ ਅਸੀਂ ਬਦਲੇ ਲੈਣ ਲਈ ਇਹ ਚੀਜ਼ਾਂ ਹੋਈਆਂ? 47 ਦਾ ਹੱਲਾ ਹੋਇਆ ਤਾਂ ਵੀ ਔਰਤਾਂ ਧੱਕੇ ਚੜੀਆਂ, ਕਿਉਂ ਹੋਇਆ? ਔਰਤਾਂ ਦੀਆਂ ਪੱਤਾਂ ਲੁੱਟੀਆਂ ਗਈਆਂ, ਇੱਜ਼ਤਾਂ ਲੁੱਟੀਆਂ ਗਈਆਂ, ਉਹਨਾਂ ਨੂੰ ਬੇਪਰਦ ਕੀਤਾ ਗਿਆ ਤੇ ਉਹਨਾਂ ਨੂੰ ਘਸੀਟਿਆ ਗਿਆ। ਮਤਲਬ ਕਿਉਂ ਉੱਥੇ ਜਾਤੀ ਬੰਧਨ ਵਿੱਚ ਆ ਜਾਂਦੇ ਨੇ? ਹਰ ਕੰਮ ਦੇ ਵਿੱਚ ਸ਼ਿਕਾਰ ਕਹਿੰਦੇ ਆ, ਬਦਲਾ ਲੈਣਾ ਤਾਂ ਅਗਲੇ ਦੀ ਕੁੜੀ ਤੋਂ ਜਾਂ ਧੀ ਭੈਣ ਤੋਂ ਬਦਲਾ ਲੈ ਲਓ। ਕਿਉਂ ਸਾਡੀ ਮਾਨਸਿਕਤਾ ਇੱਥੇ ਖੜ ਗਈ? ਹਿੰਸਕ ਵਾਰਦਾਤਾਂ ਦਿਨੋਂ ਦਿਨ ਹੋ ਰਹੀਆਂ ਨੇ। ਕੱਲ ਫਿਜ਼ੀਕਲੀ ਟੌਰਚਰ ਕਰਨਾ ਘਰਾਂ ਦੇ ਵਿੱਚ, ਮੈਂਟਲੀ ਟੌਰਚਰ ਕਰਨਾ, ਸ਼ਬਦਾਂ ਦਾ ਵਾਰ ਕਰਨਾ, ਇਹੋ ਜਿਹੇ ਸ਼ਬਦ ਉਹਨਾਂ ਲਈ ਯੂਜ਼ ਕਰਨੇ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਉਹ ਅੰਦਰੋਂ ਟੁੱਟ ਜਾਂਦੀਆਂ ਨੇ। ਹੁਣ ਜਿਹਨੂੰ ਮੌਕਾ ਮਿਲਦਾ, ਜੇ ਉਹਦਾ ਨਾਲ ਵਾਲਾ ਫੈਮਿਲੀ ਮੈਂਬਰ, ਬ੍ਰਦਰ, ਉਹਦਾ ਬਾਪ, ਉਹਦਾ ਹਸਬੈਂਡ ਸਪੋਰਟ ਕਰਦਾ, ਤਾਂ ਔਰਤ ਕੀ ਨਹੀਂ ਕਰ ਸਕਦੀ? ਜਿਹੜਾ ਜਿੰਨਾ ਸਟੱਡੀ ਦੇ ਵਿੱਚ ਲੜਕੇ ਦਾ ਤਾਂ ਕਰ ਨਹੀਂ ਪਾ ਰਹੇ, ਤੇ ਉਹ ਲੜਕੀਆਂ ਨੂੰ ਅਸੀਂ ਮੌਕਾ ਨਹੀਂ ਦੇ ਰਹੇ। ਮੌਕਾ ਕੌਣ ਨਹੀਂ ਦੇ ਰਿਹਾ? ਮਾਪੇ ਦੇ ਦੇਣਗੇ, ਅਧਿਆਪਕ ਦੇ ਦੇਣਗੇ, ਤੇ ਸੁਸਾਇਟੀ ਮੌਕਾ ਨਹੀਂ ਦੇ ਰਹੀ। ਕਿੱਥੇ ਅਸੀਂ ਸੇਫਟੀ ਮਹਿਸੂਸ ਕਰਦੇ ਹਾਂ? ਸਾਡਾ ਬੱਚੀ ਨੂੰ ਤਾਂ ਆਪਦੀ ਨੂੰ ਛੱਡਣ ਨੂੰ ਜੀ ਨਹੀਂ ਕਰਦਾ, ਨਿੱਕਾ ਜਿਹਾ ਬੱਚਾ ਹੁੰਦਾ, ਉਹਨੂੰ ਕਿਵੇਂ ਛੱਡ ਦਈਏ? ਕਿਉਂਕਿ ਸਾਡੇ ਕੋਲ ਇਹ ਵੀ ਗਰੰਟੀ ਨਹੀਂ ਹੈਗੀ ਵੀ ਸਾਡਾ 4 ਮਹੀਨਿਆਂ ਦਾ ਜਵਾਕ ਸੇਫ ਹੈ। ਧੀਆਂ ਸਾਡੀਆਂ ਸੇਫ ਨਹੀਂ ਹੈਗੀਆਂ ਸੁਸਾਇਟੀ ਦੇ ਵਿੱਚ। ਇਹਦੇ ਬਹੁਤ ਠੀਕ ਆ, ਅਸੀਂ ਮਹਿਲਾ ਦਿਵਸ ਮਨਾਉਣ ਲੱਗ ਗਏ, ਔਰਤ ਦਿਵਸ ਵੋਮੈਨ 8 ਮਾਰਚ ਨੂੰ ਮਨਾ ਲੈਂਦੇ ਹਾਂ, ਤੇ ਉਹ ਮਨਾਉਣ ਦੇ ਨਾਲ ਕੋਈ ਮੈਨੂੰ ਐ ਨਹੀਂ ਲੱਗਦਾ, ਚਲੋ ਲੋਕ ਅਵੇਅਰ ਹੁੰਦੇ ਨੇ ਇਸ ਚੀਜ਼ ਦੇ ਨਾਲ, ਪਰ ਫੇਰ ਵੀ ਅਸੀਂ ਇਸ ਚੀਜ਼ ਨੂੰ ਘੱਟ ਨਹੀਂ ਕਰ ਪਾਏ। ਸਾਡੇ ਜੇ ਅਸੀਂ ਰਿਕਾਰਡ ਚੱਕ ਕੇ ਦੇਖੀਏ ਤਾਂ ਅੱਧੀਆਂ ਲੜਕੀਆਂ ਦੇ ਨਾਲ ਜਿਹੜੀਆਂ ਫਿਜ਼ੀਕਲੀ ਟੌਰਚਰ ਹੁੰਦੀਆਂ ਨੇ, ਅੱਧੀਆਂ ਦੇ ਕੇਸ ਦਰਜ ਨਹੀਂ ਹੁੰਦੇ। ਜੇ ਦਰਜ ਹੁੰਦੇ ਨੇ ਕੇਸ, ਲੋਕ ਇਸੇ ਡਰੋਂ ਦਰਜ ਨਹੀਂ ਕਰਾਉਂਦੇ ਵੀ ਸੁਸਾਇਟੀ ਦੇ ਵਿੱਚ ਸਾਡੇ ਬੱਚੇ ਦੀ ਰੈਪੂਟੇਸ਼ਨ ਨਹੀਂ ਰਹਿਣੀ ਹੈਗੀ। ਸਾਨੂੰ ਆਪਦੀ ਮਾਨਸਿਕਤਾ, ਇਕੱਲੇ ਇਕੱਲੇ ਬੰਦੇ ਨੂੰ ਆਪਦੀ ਮਾਨਸਿਕਤਾ ਬਦਲਣ ਦੀ ਲੋੜ ਹੈ ਸੁਸਾਇਟੀ ਦੇ ਵਿੱਚ। ਜੇ ਹੁਣ ਅਸੀਂ ਦੇਖਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਲੜਕੀਆਂ ਘਟਣ ਦੀ ਗਿਣਤੀ ਕਿਉਂ ਘਟੀ, ਜਿਹੜਾ ਦਾਜ ਦਹੇਜ ਸੀਗਾ ਉਹ ਕਿੰਨਾ ਮਤਲਬ ਕਿ ਭਾਰੂ ਰਿਹਾ ਸਾਡੇ ਤੇ। ਜੇ ਇੱਕ ਕਿੱਲੇ ਦੇ ਹਿਸਾਬ ਨਾਲ 1 ਲੱਖ ਦਾ ਮੁੱਲ ਪੈਂਦਾ ਸੀ, 20 ਕਿੱਲਿਆਂ ਵਾਲਾ 20 ਲੱਖ ਲਵਾਉਂਦਾ ਸੀ, ਪੇਰੈਂਟਸ ਦੇ ਵਿੱਚ ਨਹੀਂ ਕਪੈਸਿਟੀ ਸੀ। ਮੇਰੇ ਨਾਲ ਇੱਕ ਲੜਕੀ ਮੇਰੀ ਸੀਨੀਅਰ ਸੀ, MSc math BEd ਲੜਕੀ, ਟੀਚਰ ਲੱਗੀ ਵੀ। ਮੇਰੇ ਤੋਂ ਉਹਦੀ ਮੈਰਿਜ ਸੁਭਾਵਿਕ ਪਹਿਲਾਂ ਹੀ ਹੋ ਗਈ ਤੇ ਹੋਏਗੀ ਉਹ 24-25 ਸਾਲ ਦੀ ਗੱਲ, ਤੇ ਘਰ ਸਹੁਰੇ ਕਹਿੰਦੇ ਬਾਣੀਆਂ ਦੀ ਲੜਕੀ ਸੀ, ਸਟੋਵ ਫਟ ਗਿਆ ਤੇ ਲੜਕੀ ਮਰ ਗਈ। ਮਤਲਬ ਕਿ ਇੰਨਾ ਧੱਕਾ ਲੱਗਿਆ ਉਦੋਂ ਵੀ ਇਹ ਕੀ ਹੋ ਗਿਆ। ਉਦੋਂ ਪਹਿਲਾਂ ਬਚਪਨ ਦੇ ਵਿੱਚ ਸਾਡੇ ਗੁਆਂਢ ਪਿੰਡ ਦੇ ਵਿੱਚ ਇੱਕ ਦੋਹਤੀ ਦੀ ਮੈਰਿਜ ਹੋਈ ਹੈ ਤੇ ਘਰਦਿਆਂ ਨੇ ਮਰੂਤੀ ਵੀ ਦਿੱਤੀ, ਨਾਨਕ ਛੱਕ ਵੀ ਬਹੁਤ ਵਧੀਆ ਭਰ ਕੇ ਆਏ ਨੇ, ਨਾਨਕੇ ਸੀਗੇ ਇੱਥੇ ਉਹਦੇ, ਤੇ ਉਹ ਵੀ ਹਿਸਟਰੀ ਦੀ MA ਲੜਕੀ, SST ਦੀ ਟੀਚਰ ਸੀਗੀ, ਤੇ ਸਹੁਰਿਆਂ ਨੇ ਉਹਨੂੰ ਖਤਮ ਕਰਤਾ। ਕਿੰਨੀਆਂ ਕੁੜੀਆਂ ਨੇ, ਇਸ ਚੀਜ਼ ਨੇ ਵੀ ਲੜਕੀਆਂ ਦੀ ਗਿਣਤੀ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਪਾਇਆ। ਜੇ ਦਾਜ ਦਹੇਜ ਦੀ ਡਿਮਾਂਡ ਨੇ ਭਰੂਣ ਹੱਤਿਆ ਨੂੰ ਉਤਸ਼ਾਹਿਤ ਕਰਤਾ, ਕਿਉਂਕਿ ਲੋਕ ਕਹਿੰਦੇ ਸੀ ਵੀ ਜੰਮੋ ਹੀ ਨਾ, ਜੇ ਜੰਮਾਂਗੇ ਤਾਂ ਹੀ ਇਹ ਇੱਕ ਦਿੱਕਤਾਂ ਪੈਣਗੀਆਂ ਸਮਾਜ ਦੇ ਵਿੱਚੋਂ, ਜਦੋਂ ਅਸੀਂ ਜਾਵਾਂਗੇ ਇਹਨੂੰ ਪੇਟ 'ਚ ਹੀ ਖਤਮ ਕਰ ਦਿਓ, ਜੇ ਅਸੀਂ ਇਹਨੂੰ ਪੈਦਾ ਹੀ ਨਹੀਂ ਕਰਾਂਗੇ ਤਾਂ ਦਾਜ ਦਹੇਜ ਦੀ ਜਿਹੜੀ ਸਮੱਸਿਆ ਹੈ ਤੇ ਉਹ ਸਾਨੂੰ ਉਸ ਦੇ ਵਿੱਚੋਂ ਲੰਘਣਾ ਹੀ ਨਹੀਂ ਪਊਗਾ। ਇਹ ਚੀਜ਼ਾਂ ਦੇ ਨਾਲ ਸੁਸਾਇਟੀ ਦੇ ਵਿੱਚ ਇਹ ਵੀ ਮਾਨਸਿਕਤਾ ਸੀ ਲੋਕਾਂ ਦੀ। ਕਈਆਂ ਨੇ ਮੈਂ ਇਹ ਵੀ ਦੇਖਿਆ, ਇੱਕ ਲੜਕੀ ਦੇ ਨਾਲ ਇਹ ਹੋਇਆ, ਉਹਦੇ ਮਤਲਬ ਕਿ ਸਹੁਰਿਆਂ ਨੇ ਉਹਨੂੰ ਦਾਜ ਦਹੇਜ ਪਿੱਛੇ ਤੰਗ ਕਰਨਾ ਸ਼ੁਰੂ ਕਰਤਾ। ਉਹਨੇ ਆਪਦੇ ਨਣਦੋਈਏ ਨੂੰ ਫੋਨ ਕੀਤਾ, ਕਹਿੰਦੀ ਵੀਰ ਜੀ ਇਹ ਮੈਨੂੰ ਤੰਗ ਕਰਦੇ ਨੇ, ਤੁਸੀਂ ਇਹਨਾਂ ਦੀ ਕੁੜੀ ਨੂੰ ਸਬਕ ਸਿਖਾਓ ਵੀ ਫੇਰ ਇਹਨਾਂ ਨੂੰ ਸਮਝ ਆਊ। ਨਾਲ ਹੀ ਉਹਦੀ ਜਿਹੜੀ ਨਨਾਣ ਸੀ ਉਹ ਵੀ ਮਿਲੀ ਹੋਈ ਸੀ। ਸੁਸਾਇਟੀ ਦੇ ਵਿੱਚ ਲੜਕੀਆਂ ਹੀ ਲੜਕੀਆਂ ਦੀ ਦੁਸ਼ਮਣ ਹੈ। ਜਦੋਂ ਸੱਸ, ਨਣਦ, ਨੂੰਹ ਤਿੰਨਾਂ ਦਾ ਆਪਸ ਦੇ ਵਿੱਚ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ ਤਾਂ ਉੱਥੇ ਸਮਾਜ ਦੇ ਵਿੱਚ ਫਿਰ ਜੈਂਟਸ ਨੂੰ ਵੀ ਨਾਲ ਸਮੱਸਿਆਵਾਂ ਵੱਧ ਜਾਂਦੀਆਂ ਨੇ। ਉਹਦੇ ਨਣਦੋਈਏ ਨੇ ਉਹਨੂੰ ਮਤਲਬ ਇਹ ਚੀਜ਼ ਕੀਤੀ, ਉਹਨੂੰ ਕਹਿੰਦਾ ਵੀ ਮੈਨੂੰ ਤਾਂ ਇੰਨਾ ਦਾਜ ਚਾਹੀਦਾ, ਆਪਦੇ ਪੇਕਿਆਂ ਤੋਂ ਲੈ ਕੇ ਆ। ਤੇ ਉਹ ਦਾਜ ਜਦੋਂ ਉਹ ਘਰੇ ਵਾਪਸ ਆਈ, ਰੋਂਦੀ ਰੋਂਦੀ ਮਾਂ ਦੇ ਗਲ ਲੱਗੀ। ਮਾਂ ਨੇ ਕਿਹਾ, ਕਹਿੰਦੀ ਕੀ ਗੱਲ ਹੋ ਗਈ ਪੁੱਤਰ? ਕਹਿੰਦੀ ਗੱਲ ਕੀ ਹੋਣੀ ਸੀ ਵੀ ਮੈਨੂੰ ਤੁਹਾਡਾ ਜਮਾਈ ਤੰਗ ਕਰਦਾ ਵੀ ਦਾਜ ਦਹੇਜ ਲੈ ਕੇ ਆ, ਤੇ ਵੀ ਮੈਂ ਤਾਂ ਗੱਡੀ ਮੈਨੂੰ ਤਾਂ ਵੱਡੀ ਚਾਹੀਦੀ ਆ, ਮੈਂ ਤਾਂ ਤੈਨੂੰ ਰੱਖਣਾ ਨਹੀਂ ਹੈਗਾ। ਤੇ ਮਤਲਬ ਕਿ ਉਹਦੀ ਸੱਸ ਦੀਆਂ ਉਹਦੀਆਂ ਅੱਖਾਂ ਖੁੱਲ੍ਹ ਗਈਆਂ ਵੀ ਜੇ ਮੈਂ ਕਿਸੇ ਦੀ ਬੇਟੀ ਨਾਲ ਕਰ ਸਕਦੀ ਹਾਂ ਤਾਂ ਮੇਰੀ ਬੇਟੀ ਨਾਲ ਵੀ ਇਹ ਹੋ ਸਕਦਾ। ਮਤਲਬ ਇਸ ਚੀਜ਼ ਦੇ ਵਿੱਚੋਂ ਇਸ ਚੀਜ਼ ਨੇ ਹੁਣ ਦੇਖੋ ਦਾਜ ਦਹੇਜ, ਹੁਣ ਲੜਕੀਆਂ ਪੜ੍ਹ ਲਿਖ ਗਈਆਂ, ਹੁਣ ਦਾਜ ਦਹੇਜ ਤੋਂ ਪਰੇ ਹੋ ਗਿਆ। ਜਦੋਂ ਗਿਣਤੀ ਘਟ ਗਈ, ਹੁਣ ਦਾਜ ਦਹੇਜ ਤਾਂ ਦੂਰ ਦੀ ਗੱਲ ਰਹਿ ਗਿਆ, ਹੁਣ ਕੁੜੀਆਂ ਮਿਲ ਹੀ ਨਹੀਂ ਰਹੀਆਂ। ਹੁਣ ਲੋਕ ਇਹ ਕਹਿ ਰਹੇ ਨੇ ਕਿ ਸਾਨੂੰ ਦਾਜ ਦਹੇਜ ਦੀ ਲੋੜ ਨਹੀਂ, ਸਾਨੂੰ ਸਿਰਫ ਸਾਡੇ ਮੁੰਡੇ ਲਈ ਕੁੜੀ ਹੋ ਜੇ, ਲੜਕੀ ਮਿਲ ਜੇ, ਹੋਵੇ ਜਿਹੜੀ ਵੀ, ਸਾਨੂੰ ਰਿਸ਼ਤਾ ਹੋ ਜੇ, ਸਾਨੂੰ ਜਾਤੀ ਦਾ ਬੰਧਨ ਨਹੀਂ, ਚਾਹੇ ਦੂਜੇ ਸੂਬੇ ਦੀ ਹੋਵੇ, ਜਿਵੇਂ ਮਰਜ਼ੀ ਹੋਵੇ। ਇਹ ਚੀਜ਼ਾਂ ਦੀ ਸਾਨੂੰ ਕਾਫੀ ਜ਼ਿਆਦਾ ਗਿਣਤੀ ਘਟਣ ਦੇ ਵਿੱਚ ਸਮੱਸਿਆ ਆਈ ਹੈ। ਤੇ ਰਹਿੰਦੀ ਖੂੰਹਦੀ ਗੱਲ ਕਸਰ ਹੁਣ ਲੜਕੀਆਂ ਦੀਆਂ ਕੁਸੇ 'ਚ ਆਪਦੀਆਂ ਜ਼ਿੰਮੇਵਾਰੀਆਂ ਵੀ ਹੋ ਗਈਆਂ। ਹੁਣ ਸੁਸਾਇਟੀ ਦੇ ਵਿੱਚ ਪੇਰੈਂਟਸ ਨੇ ਜਦੋਂ ਉਹਨਾਂ ਨੇ ਬਰਾਬਰ ਦੇ ਮੌਕੇ ਦੇਣ ਦੀ ਕੋਸ਼ਿਸ਼ ਕੀਤੀ ਵੀ ਲੜਕੀਆਂ ਨੂੰ ਵੀ ਅਸੀਂ ਬਰਾਬਰ ਦੇ ਮੌਕੇ ਦਈਏ, ਉਹਨਾਂ ਨੂੰ ਪੜ੍ਹਾਈਏ ਲਿਖਾਈਏ, ਤੇ ਉਹਨਾਂ ਨੂੰ ਇਸ ਤਰ੍ਹਾਂ ਦਾ ਮਤਲਬ ਕਿ ਮੌਕੇ ਮਿਲਣ, ਉਹ ਵੱਡੇ ਅਹੁਦਿਆਂ 'ਤੇ ਬਿਰਾਜਮਾਨ ਹੋਣ। ਉੱਥੇ ਲੜਕੀਆਂ ਅਸੀਂ ਦੇਖਿਆ ਵੀ ਜਦੋਂ ਉਹਨਾਂ ਨੂੰ ਆਜ਼ਾਦੀ ਪੂਰੀ ਦੇ ਦਿੱਤੀ ਜਾਂਦੀ ਆ, ਉਹ ਆਜ਼ਾਦੀ ਦੀ ਗਲਤ ਵਰਤੋਂ ਕਰ ਲੈਂਦੀਆਂ ਨੇ। ਕਈ ਵਾਰੀ ਸੋਸ਼ਲ ਮੀਡੀਆ ਦੇ ਜ਼ਰੀਏ ਉਹ ਇਹੋ ਜਿਹੇ ਧੱਕੇ ਚੜ੍ਹ ਜਾਂਦੀਆਂ ਨੇ ਕਿਸੇ ਦੀਆਂ। ਪਿੱਛੇ ਜਿਹੇ ਇੱਕ 9 ਸਾਲ ਦੀ ਬੱਚੀ ਨੂੰ ਕਾਫੀ ਸੋਸ਼ਲ ਮੀਡੀਆ 'ਤੇ ਵਾਇਰਲ ਹੋਇਆ ਸੀ। 9 ਸਾਲ ਦੀ ਬੱਚੀ ਨੂੰ ਕਿਸੇ ਨੇ ਮਤਲਬ ਕਿ ਗੁੰਮਰਾਹ ਕਰਕੇ ਸਕੂਲ ਦੇ ਵਿੱਚੋਂ ਬੈਗ ਪਾ ਕੇ ਉਹ ਘਰੋਂ ਚਲੀ ਗਈ, ਤੇ ਓਨਾ ਕੁ ਉਹਦੇ ਕੋਲੇ ਕਿਰਾਇਆ ਹੈਗਾ ਸੀ, ਉੱਥੇ ਜਿੱਥੇ ਉਹਨੂੰ ਬੁਲਾਇਆ ਸੀ ਉੱਥੋਂ ਉਸੇ ਰੂਟ ਦੀ, ਲੰਬੇ ਰੂਟ ਦੀ, ਚੰਡੀਗੜ੍ਹ ਦੀ ਬੱਸ ਲੈ ਕੇ ਉਹ ਬਹਿ ਗਈ। ਇੱਕ ਵਾਰ ਉਹ ਉੱਥੇ ਤਾਂ ਪਹੁੰਚ ਗਈ, ਜਿਹੜੇ ਬੰਦੇ ਨੂੰ ਉਹਨੂੰ ਬੁਲਾਇਆ ਸੀ ਮੂਹਰੇ ਉਹ ਮਿਲਿਆ ਨਹੀਂ। ਪੁਲਿਸ ਨੂੰ ਸ਼ੱਕ ਹੋ ਗਿਆ, ਕਿਉਂਕਿ ਉਹ ਬੰਦਾ ਵੀ ਅਲਰਟ ਹੋ ਗਿਆ ਕਿ ਮੈਨੂੰ ਪੁਲਿਸ ਨੂੰ ਸ਼ੱਕ ਹੋ ਗਿਆ, ਤੇ ਉੱਥੇ ਉਹ ਬੰਦਾ ਆਇਆ ਨਹੀਂ। ਬੱਚੀ ਖੜ੍ਹੀ 9 ਸਾਲ ਦੀ ਬੱਚੀ ਹੈ, ਉਹ ਰੋ ਰਹੀ ਹੈ, 9ਵੀਂ ਕਲਾਸ ਦੀ ਬੱਚੀ, ਸੌਰੀ, 9ਵੀਂ ਕਲਾਸ ਦੀ ਬੱਚੀ ਸੀ, ਉਹ ਰੋ ਰਹੀ ਸੀ ਉੱਥੇ ਖੜ੍ਹੀ। ਜਦੋਂ ਉਹਦੇ ਬਾਰੇ ਪਤਾ ਕੀਤਾ ਗਿਆ ਤਾਂ ਉਹ ਬੱਚੀ ਨੇ ਫਿਰ ਦੱਸਿਆ ਵੀ ਐਵੇਂ ਕਰਕੇ ਮੈਨੂੰ ਤਾਂ ਸੋਸ਼ਲ ਮੀਡੀਆ 'ਤੇ ਕਿਸੇ ਨੇ ਗੁੰਮਰਾਹ ਕੀਤਾ ਵੀ ਮੈਂ ਆਪਦਾ ਸਕੂਲ ਵਾਲਾ ਬੈਗ ਪਾਇਆ ਤੇ ਮੈਂ ਇੱਥੇ ਆ ਗਈ। ਤੇ ਬੱਚੀ ਡਰਦੀ ਇਹ ਨਾ ਦੱਸੇ, ਮਾਂ-ਬਾਪ ਦਾ ਐਡਰੈਸ ਨਾ ਦੱਸੇ, ਘਰਦਿਆਂ ਦਾ ਐਡਰੈਸ ਨਾ ਦੱਸੇ, ਉਹਨੂੰ ਐ ਨਾ ਪਤਾ ਲੱਗੇ ਵੀ ਮਤਲਬ ਜੇ ਮੈਂ ਦੱਸਤਾ ਮੈਨੂੰ ਤਾਂ ਪੇਰੈਂਟਸ ਨੇ ਮੇਰੇ ਕੁੱਟਣ ਮਾਰਨਗੇ, ਮੈਂ ਘਰੇ ਵਾਪਸ ਕਿਵੇਂ ਜਾਊਂ। ਫਿਰ ਇੱਕ ਲੇਡੀ ਇੰਸਪੈਕਟਰ ਨੇ ਉਸ ਸਿਚੁਏਸ਼ਨ ਨੂੰ ਹੈਂਡਲ ਕੀਤਾ। ਉਹਨਾਂ ਨੇ ਕਿਹਾ ਵੀ ਬੇਟੇ ਤੈਨੂੰ ਮੈਂ ਕੁਛ ਨਹੀਂ ਹੋਣ ਦਿੰਦੀ। ਘਰਦਿਆਂ ਨੂੰ ਉੱਥੇ ਬੁਲਾ ਕੇ ਬੱਚੀ ਨੂੰ ਵਾਰਸਾਂ ਦੇ ਹਵਾਲੇ ਕੀਤਾ ਗਿਆ। ਮਤਲਬ ਕਿ ਲੜਕੀਆਂ ਨੇ ਜਿਹੜੀਆਂ ਆਪਣੇ 8ਵੀਂ 9ਵੀਂ ਦੇ ਬੱਚੇ ਨੇ, ਉਹਨਾਂ ਨੂੰ ਡਿਸੀਜਨ ਲੈਣ ਦਾ ਪਤਾ ਨਹੀਂ। ਜਦੋਂ ਉਹ ਫੋਨ 'ਤੇ ਮਤਲਬ ਕਿ ਯੂਜ਼ ਕਰਦੀਆਂ ਨੇ ਫੋਨ ਦਾ, ਕਈ ਵਾਰੀ ਉਹ ਗਲਤ ਹੱਥਾਂ ਦੇ ਵਿੱਚ ਚਲੀਆਂ ਜਾਂਦੀਆਂ ਨੇ, ਉੱਥੇ ਵੀ ਗਿਣਤੀ ਘਟਦੀ ਹੈ। ਅਪਰਾਧਾਂ ਦੇ ਵਿੱਚ ਲੜਕੀਆਂ ਨੇ ਜਿਹੜੀਆਂ ਸ਼ਾਮਲ ਹੋ ਗਈਆਂ। ਅਸੀਂ ਦੇਖਦੇ ਹਾਂ ਵੀ ਜੇ ਅਸੀਂ ਰਿਕਾਰਡ ਚੱਕ ਕੇ ਚੈੱਕ ਕਰਦੇ ਹਾਂ, ਪਿੱਛੇ ਜੇ ਮੇਰਾ ਇੱਕ ਆਰਟੀਕਲ ਵੀ ਆਇਆ ਸੀ ਇਸ ਵਿਸ਼ੇ ਦੇ ਉੱਤੇ ਵੀ ਔਰਤਾਂ ਨੇ ਜਿਹੜੀਆਂ ਉਹਨਾਂ ਨੂੰ ਵੀ ਜਿਹੜੀ ਸੁਸਾਇਟੀ ਦੇ ਵਿੱਚ ਇਹਨਾਂ ਦੇ ਅਪਰਾਧਾਂ ਦੇ ਵਿੱਚ ਜ਼ਿਆਦਾ ਜਾਣ ਕਰਕੇ ਪ੍ਰੋਬਲਮ ਆ ਗਈ। ਉਹ ਰਿਕਾਰਡ ਚੱਕ ਕੇ ਦੇਖਦੇ ਹਾਂ ਜੇ ਅਸੀਂ ਤਾਂ ਇਹਦੇ ਵਿੱਚ ਸ਼ਮੂਲੀਅਤ ਹੈ ਜਿਹੜੀ ਔਰਤਾਂ ਦੀ ਵੱਧਦੀ ਹੋਈ ਨਜ਼ਰ ਆਉਂਦੀ ਹੈ। ਤੇ ਜੇਲ੍ਹਾਂ ਦੇ ਵਿੱਚ ਵੀ ਔਰਤਾਂ ਬੰਦ ਨੇ। ਹੁਣ ਗਰੋਹ ਬਣੇ ਹੋਏ ਨੇ, ਅਸੀਂ ਦੇਖਦੇ ਹਾਂ ਸੜਕਾਂ 'ਤੇ ਖੜ੍ਹ ਕੇ ਲੁੱਟਮਾਰ ਕਰਦੀਆਂ। ਜੇ ਮਤਲਬ ਕਿ 10 ਬੰਦਿਆਂ ਦਾ ਗਰੋਹ ਬਣਿਆ ਹੋਇਆ, ਉਹਦੇ ਵਿੱਚ ਔਰਤ ਮੋਢੀ ਹੈ। ਜੇ ਗੱਡੀ ਲੈ ਕੇ ਬੰਦਾ ਜਾ ਰਿਹਾ, ਉਹ ਹੱਥ ਦਿੰਦੀ ਹੈ, ਹੱਥ ਦੇ ਕੇ ਜਿਹੜਾ ਪਰਸਨ ਹੈ ਉਹ ਗੱਡੀ ਦੇ ਵਿੱਚ ਚਲੋ ਚੜ੍ਹਾ ਲੈਂਦਾ ਕਿ ਮੈਨੂੰ ਉੱਥੇ ਜਾ ਕੇ ਮੈਨੂੰ ਉਤਾਰ ਦਿਓ, ਤੇ ਉਹਨੂੰ ਮਤਲਬ ਕਿ ਕੁਛ ਸੰਘਾ ਕੇ ਉਹਨੂੰ ਲੁੱਟ ਲਿਆ ਜਾਂਦਾ। ਘਰਾਂ ਦੇ ਵਿੱਚ ਨੇ ਜਿਹੜੀਆਂ ਲੇਡੀਜ਼, ਉਹ ਵੀ ਆ ਰਹੀਆਂ ਨੇ ਘਰਾਂ ਦੇ ਵਿੱਚ, ਮਤਲਬ ਗਰੋਹ ਉਹਨਾਂ ਦੇ ਬਣੇ ਹੋਏ ਨੇ। ਇੱਕ ਜਾਣੀ ਪਿੱਛੇ ਜੇ ਕਾਫੀ ਇਹ ਚੀਜ਼ ਹੋਈ ਕਿ ਘਰ ਦੀ ਬੈਲ, ਡੋਰ ਬੈਲ ਖੜਕਾ ਦੇਣੀ, ਮਾਤਾ ਜੀ ਸਾਨੂੰ ਪਿਆਸ ਲੱਗੀ ਆ, ਭੁੱਖ ਲੱਗੀ ਆ। ਤੇ ਮਤਲਬ ਇਸ ਤਰ੍ਹਾਂ ਜਿਹੜੇ ਪਿੰਡਾਂ ਦੇ ਵਿੱਚ ਲੋਕਾਂ ਦਾ ਹਜੇ ਵੀ ਮਤਲਬ ਇਹ ਹੁੰਦਾ ਕਿ ਗੇਟ ਖੁੱਲ੍ਹੇ ਹੀ ਰਹਿੰਦੇ ਨੇ ਮੋਸਟਲੀ, ਜਾਂ ਬੈਲ ਮਾਰਤੀ ਤਾਂ ਵੀ, ਤੇ ਉਹ ਐਂ ਹੁੰਦਾ ਵੀ ਪੁਰਾਣੇ ਬਜ਼ੁਰਗ ਨੇ ਜਿਹੜੇ, ਉਹਨਾਂ ਦਾ ਵੀ ਐਂ ਹੁੰਦਾ ਵੀ ਸਾਡੇ ਦਰ ਤੋਂ ਕੋਈ ਭੁੱਖਾ ਨਾ ਮੁੜ ਜੇ। ਚਲੋ ਰੋਟੀ ਪਾਣੀ ਦੇ ਲੈਣ ਅੰਦਰ ਚਲੀ ਗਈ ਤਾਂ ਉਹਦੇ ਘਰ ਦੇ ਵਿੱਚੋਂ ਸਾਰਾ ਕੁਝ ਲੁੱਟ ਲਿਆ। ਅਪਰਾਧਾਂ ਦੇ ਵਿੱਚ ਇਸ ਤਰ੍ਹਾਂ ਹੁਣ ਨਸ਼ਾ ਵੇਚਣ ਦੇ ਵਿੱਚ ਹੁਣ ਸਰਕਾਰ ਨੇ ਨਸ਼ੇ 'ਤੇ ਕਾਫੀ ਕਸ ਕੀਤਾ ਹੋਇਆ, ਪੰਚਾਇਤਾਂ ਦੀ ਡਿਊਟੀ ਲਾਈ ਹੋਈ ਹੈ ਵੀ ਤੁਸੀਂ ਜਿਹੜਾ ਨਸ਼ੇ ਨੂੰ ਅਸੀਂ ਮਤਲਬ ਕੰਟਰੋਲ ਕਰਨਾ। ਤੇ ਉਹ ਨਸ਼ੇ ਦੇ ਵਿੱਚ ਆ ਪਿੱਛੇ ਜੇ ਮਤਲਬ ਕਾਫੀ ਸੋਸ਼ਲ ਮੀਡੀਆ 'ਤੇ ਵੀ ਇਹ ਵਾਇਰਲ ਹੋਇਆ, ਜਦੋਂ ਉਹ ਸਰਪੰਚ ਪੰਚਾਇਤ ਮੈਂਬਰਾਂ ਨੂੰ ਲੈ ਕੇ ਰੋਕਣ ਗਿਆ, ਉਹ ਬਸਤੀ ਦੇ ਵਿੱਚ ਲੇਡੀਜ਼ ਨਸ਼ਾ ਵੇਚਦੀਆਂ ਸੀ। ਉਹ ਬੰਦੇ ਨੇ ਜਾ ਕੇ ਮਤਲਬ ਜਿਹੜਾ ਸਰਪੰਚ ਸੀ ਉਹਨੇ ਕਿਹਾ ਵੀ ਤੁਸੀਂ ਇਹ ਕੰਮ ਬੰਦ ਕਰ ਦਿਓ। ਉਹ ਕਹਿੰਦੇ ਅਸੀਂ ਬੰਦ ਨਹੀਂ, ਅਸੀਂ ਮੈਂ ਕੀ ਇਕੱਲੀ ਵੇਚਦੀ ਹਾਂ, ਕਹਿੰਦੀ ਸਾਰੀ ਬਸਤੀ ਦੀਆਂ ਔਰਤਾਂ ਹੀ ਵੇਚਦੀਆਂ ਨੇ। ਮਤਲਬ ਕਿ ਇਹਨਾਂ ਅਪਰਾਧਾਂ ਦੇ ਵਿੱਚ ਉਹਨਾਂ ਨੂੰ ਪਰਵਾਹ ਨਹੀਂ ਮੰਨੀ, ਘਰ ਵੀ ਢਹਿ ਗਏ ਉਹਨਾਂ ਦੇ, ਤੇ ਕਾਫੀ ਦਿੱਕਤਾਂ ਆਈਆਂ ਇਸ ਚੀਜ਼ ਦੇ ਵਿੱਚ। ਉਹਨਾਂ ਨੇ ਮਤਲਬ ਜਿਹੜੇ ਕ੍ਰਾਈਮ ਕਰਦੀਆਂ ਨੇ ਔਰਤਾਂ, ਉਹਨਾਂ ਨੇ ਆਪਦੇ ਆਪ ਨੂੰ ਜੇਲ੍ਹਾਂ ਦੇ ਵਿੱਚ ਵੀ ਉਹ ਡੱਕੀਆਂ ਗਈਆਂ ਨੇ। ਇਸ ਚੀਜ਼ ਦੇ ਨਾਲ ਕਾਫੀ ਜ਼ਿਆਦਾ ਸਮੱਸਿਆ ਆਈ ਹੈ। ਹੁਣ ਅਸੀਂ ਦੇਖਦੇ ਹਾਂ ਵੀ ਔਰਤਾਂ ਦਾ ਜਿਹੜਾ ਵਪਾਰ ਹੈ, ਲੜਕੀਆਂ ਨੂੰ ਮਤਲਬ ਇਕੱਠੀਆਂ ਕਰ ਲਿਆ ਜਾਂਦਾ, ਜਿਵੇਂ ਬਾਹਰਲੀ ਸਟੇਟ ਦੇ ਵਿੱਚ ਲਿਜਾ ਕੇ ਵੇਚਤਾ ਜਾਂ ਹੋਰ ਸੂਬਿਆਂ ਦੇ ਵਿੱਚੋਂ ਲਿਆ ਕੇ ਲੜਕੀਆਂ, ਜਿਹੜੀਆਂ ਲੜਕੀਆਂ ਇਸ ਤਰ੍ਹਾਂ ਖੋ ਗਈਆਂ, ਕਦੇ ਘਰੇ ਵਾਪਸੀ ਨਹੀਂ ਆਈਆਂ, ਉਹਨਾਂ ਦਾ ਗਿਣਤੀ ਕੌਣ ਪੂਰੀ ਕਰੂਗਾ, ਕਿੱਥੇ ਉਹ ਚਲੀਆਂ ਗਈਆਂ? ਜਾਂ ਕਈ ਲੋਕ ਵੱਡੀ ਉਮਰ ਦੇ ਵਿੱਚ ਵੀ ਇਹ ਗਲਤੀ ਕਰ ਲੈਂਦੇ ਨੇ ਤੇ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਹੈ ਜਿਹੜੀ ਇਸ ਚੀਜ਼ ਦੀ ਆਉਂਦੀ ਹੈ ਵੀ ਮੁੜ ਕੇ ਉਹ ਵਾਪਸੀ ਨਹੀਂ ਪਰਤਦੀਆਂ। ਜੇ ਕਈ ਵਾਰ ਪੁਲਿਸ ਆ ਉਹ ਵੀ ਸੁਰਾਖ ਨਹੀਂ ਕੱਢ ਪਾਉਂਦੀ। ਤੇ ਜਿਹੜੀਆਂ ਵੇਚੀਆਂ ਗਈਆਂ, ਮਾਂ ਦੀ ਕੁੱਖ ਦੇ ਵਿੱਚ ਮਰ ਗਈਆਂ, ਤੇ ਉਹਨਾਂ ਨੂੰ ਅਸੀਂ ਜਿਹੜੀਆਂ ਸਾਨੂੰ ਲੱਭਣੀਆਂ ਹੀ ਨਹੀਂ ਕਿਤੋਂ।
ਕਿੱਥੋਂ ਆਉਣਗੀਆਂ ਉਹ? ਕਿੱਥੋਂ ਕਿਵੇਂ ਗਿਣਤੀ ਪੂਰੀ ਕਰਾਂਗੇ ਅਸੀਂ ਲੜਕੀਆਂ ਦੀ? ਕਿਵੇਂ ਸਾਡੀਆਂ ਲੜਕੀਆਂ ਦੇ ਲਈ, ਮੁੰਡਿਆਂ ਦੇ ਲਈ ਅਸੀਂ ਰਿਸ਼ਤੇ ਨੇ ਜਿਹੜੇ ਉਹ ਲੱਭ ਕੇ ਲੈ ਕੇ ਆਵਾਂਗੇ? ਇਹਦੇ ਨਾਲ ਤਾਂ ਸਾਨੂੰ ਮਤਲਬ ਇਸ ਹਿਸਾਬ ਦੇ ਨਾਲ ਤਾਂ ਅਸੀਂ ਮਨੁੱਖ ਜਾਤੀ ਨੂੰ ਖਤਮ ਕਰ ਲਾਂਗੇ, ਨਾਸ ਹੋ ਜੂ ਸਾਡਾ ਤਾਂ। ਲੜਕੀਆਂ ਨੂੰ ਰਿਸ਼ਤੇ ਨਹੀਂ ਹੋ ਰਹੇ, ਜਦੋਂ ਉਹ ਉਮਰ ਦੇ ਵੱਡੇ ਹੋ ਜਾਂਦੇ ਨੇ ਤੇ ਫਿਰ ਉਹ ਵੀ ਜਦੋਂ ਉਹਨਾਂ ਦੀ ਕੋਈ ਫੈਮਿਲੀ ਨਹੀਂ ਹੈਗੀ ਅੱਗੇ, ਤਾਂ ਉਹ ਵੀ ਕ੍ਰਿਮੀਨਲ ਹੀ ਬਣਨਗੇ ਸੁਸਾਇਟੀ ਦੇ ਵਿੱਚ। ਮੇਰੀ ਨਿਗਾਹ ਦੇ ਵਿੱਚ ਬਹੁਤ ਲੜਕੇ ਨੇ ਹੁਣ ਤਾਂ, ਮਤਲਬ ਕਿ ਕੋਈ ਇਸ ਤਰ੍ਹਾਂ ਹੁੰਦਾ ਹੀ ਨਹੀਂ ਵੀ ਕੋਈ ਇਹ ਕਹਿੰਦਾ ਹੀ ਨਹੀਂ ਵੀ ਸਾਡੀ ਬੇਟੀ ਦਾ ਰਿਸ਼ਤਾ ਕਰਾਓ। ਹੁਣ ਵਿਦੇਸ਼ ਦੇ ਵਿੱਚ ਲੜਕੀਆਂ ਚਲੀਆਂ ਗਈਆਂ, ਵਿਦੇਸ਼ਾਂ ਦੇ ਵਿੱਚ ਜਾ ਕੇ ਆਈਲਟਸ ਕਰਕੇ ਲੜਕੀਆਂ ਚਲੀਆਂ ਜਾਂਦੀਆਂ ਨੇ। ਹੁਣ ਮੁੰਡੇ ਵਾਲੇ ਸਾਰਾ ਖਰਚਾ ਕਰਦੇ ਨੇ। ਹੁਣ ਜਿਹੜੀਆਂ ਕੁੜੀਆਂ PR ਹੋ ਜਾਂਦੀਆਂ ਨੇ, ਉਹ ਸਾਡੇ ਤਾਂ ਪੰਜਾਬ ਰਹਿੰਦੇ ਮੁੰਡਿਆਂ ਨਾਲ ਵਿਆਹ ਹੀ ਨਹੀਂ ਕਰਾ ਰਹੀਆਂ। ਹੁਣ ਪ੍ਰੋਬਲਮ ਕੀ ਆ, ਜਿੰਨੇ ਰਿਸ਼ਤੇ ਮੈਰਿਜ ਹੁਣ ਹੋਈਆਂ, ਜਿੰਨੇ ਵਿਆਹ ਹੁਣ ਹੋਏ ਨੇ ਪਿਛਲੇ ਸੀਜ਼ਨ ਦੇ ਵਿੱਚ ਤੇ ਹੁਣ ਹੋਏ ਨੇ, ਇੱਕ ਵੀ ਵਿਆਹ ਦੇ ਵਿੱਚ ਮੈਂ ਦੇਖਿਆ ਨਹੀਂ ਹੈਗਾ ਕਿ ਇੱਧਰੋਂ ਲੜਕੀ ਇੱਧਰਲੀ ਹੋਵੇ। ਤਾਂ ਮੋਸਟਲੀ ਲੜਕਾ ਵੀ ਬਾਹਰੋਂ ਨਾਲ ਹੀ ਆਉਂਦਾ, ਲੜਕੀ ਵੀ ਬਾਹਰੋਂ ਆਉਂਦੀ ਹੈ, ਮੈਰਿਜ ਕਰਾਉਂਦੇ ਨੇ, ਮੁੜ ਜਾਂਦੇ ਨੇ। ਤੇ ਉਹ ਜਿਹੜੀਆਂ ਲੜਕੀਆਂ ਪਲੱਸ 2 ਤੋਂ ਬਾਅਦ ਆਈਲਟਸ ਕਰਕੇ ਚਲੀਆਂ ਗਈਆਂ, ਉਹ ਫਿਰ ਇਸ ਚੀਜ਼ ਨੂੰ ਮੰਨਦੀਆਂ ਨਹੀਂ ਕਿ ਅਸੀਂ ਇੰਡੀਆ ਆ ਕੇ ਵੀ ਜੇ ਮੁੰਡਾ ਕੋਈ ਇੱਥੇ ਰਹਿਣ ਵਾਲਾ ਤਾਂ ਇੰਡੀਆ ਆ ਕੇ ਅਸੀਂ ਉਹ ਬੱਚਿਆਂ ਦੇ ਨਾਲ, ਮੁੰਡਿਆਂ ਦੇ ਨਾਲ ਮੈਰਿਜ ਕਰਾ ਕੇ ਅਸੀਂ ਇੰਡੀਆ 'ਚ ਸੈਟਲ ਹੋ ਜਾਂਗੇ, ਨਾ ਸਵਾਲ ਹੀ ਨਹੀਂ ਪੈਦਾ ਹੁੰਦਾ। ਤੇ ਫਿਰ ਉਹ ਮੁਸ਼ਕਲ, ਇਸ ਚੀਜ਼ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਨੇ। ਜਦੋਂ ਅਸੀਂ ਵਿਦੇਸ਼ ਦੇ ਵਿੱਚ ਆਪ ਹੀ ਆਪਣੇ ਆਪ ਹੀ ਲੜਕੀਆਂ ਨੂੰ ਭੇਜ ਦਿੰਦੇ ਹਾਂ, ਜੇ ਕੋਈ ਮਤਲਬ ਇਸ ਤਰ੍ਹਾਂ ਕਹਿੰਦਾ ਕਿ ਸਾਡੀ ਲੜਕੀ ਹੈ ਜਿਹੜੀ, ਲੜਕਾ ਉਹਨੂੰ ਲੜਕੀ ਚਾਹੀਦੀ ਆ ਘਰੇਲੂ ਕੰਮਕਾਰ ਕਰਦੀ ਹੋਵੇ। ਹੁਣ ਅਸੀਂ ਸਾਡੇ ਨਾਲ ਆਪਦੇ ਨਾਲ ਹੋਇਆ, ਸਾਡਾ ਇੱਕ ਬੱਚਾ ਸੀ, ਅਸੀਂ ਕਹਿੰਦੇ ਰਹੇ ਸਭ ਨੂੰ ਕਿ ਇੱਧਰ ਕੰਮਕਾਰ ਕਰਨ ਵਾਲੀ ਕੋਈ ਲੜਕੀ ਮਿਲ ਜੇ, ਲੜਕੀ ਮਿਲੀ ਨਹੀਂ ਹੈਗੀ। ਤਾਂ ਐਂਡ 'ਤੇ ਇਹ ਡਿਸੀਜਨ ਲੈਣਾ ਪਿਆ ਵੀ ਚਲੋ ਭਾਈ ਆਈਲਟਸ ਵਾਲੀ ਦਾ ਰਿਸ਼ਤਾ ਲੈ ਲਓ। ਹੁਣ ਮੁੰਡਾ ਤਾਂ ਵਿਆਹੁਣਾ ਹੀ ਸੀਗਾ, ਵੀ ਚਲੋ ਇੱਧਰ ਨਹੀਂ ਰਹੂਗਾ ਉੱਧਰ ਰਹਿ ਜਾਊਗਾ। ਤੇ ਇਹ ਚੀਜ਼ਾਂ ਦੀ ਸਾਨੂੰ ਬਹੁਤ ਦਿੱਕਤ ਆ ਗਈ। ਆ ਵਿਦੇਸ਼ ਜਾਣ ਦੇ ਚੱਕਰ ਦੇ ਵਿੱਚ ਤਾਂ ਕੁਛ ਜ਼ਿਆਦਾ ਹੀ ਮਤਲਬ ਇਸ ਚੀਜ਼ ਦਾ ਇਫੈਕਟ ਪੈ ਗਿਆ, ਕਿਉਂਕਿ ਲੜਕੀਆਂ ਇੰਟੈਲੀਜੈਂਟ ਨੇ, ਇਹ ਚੀਜ਼ ਤੋਂ ਅਸੀਂ ਝੁਠਲਾ ਨਹੀਂ ਸਕਦੇ ਇਸ ਚੀਜ਼ ਨੂੰ ਵੀ ਕੁੜੀਆਂ ਇੰਟੈਲੀਜੈਂਟ ਨੇ, ਉਹ ਆਈਲਟਸ ਵਗੈਰਾ ਜਲਦੀ ਕਲੀਅਰ ਆਊਟ ਕਰ ਜਾਂਦੀਆਂ ਨੇ। ਤੇ ਜੇ ਹੁਣ ਉਹਨਾਂ ਨੂੰ ਕਹਿ ਦਈਏ ਵੀ ਮੁੰਡਾ ਸਿੰਪਲ BA ਪਾਸ ਹੈ ਇੱਧਰ ਜਾਂ ਪਲੱਸ 2 ਪਾਸ ਹੈ, ਉਹ ਜ਼ਮੀਨ ਨੂੰ ਵੀ ਪ੍ਰੈਫਰ ਨਹੀਂ ਕਰ ਰਹੀਆਂ। ਜ਼ਮੀਨ ਨੂੰ ਉਹਨਾਂ ਨੂੰ ਇਹ ਨਹੀਂ ਹੈਗਾ ਕਿ ਮੁੰਡੇ ਨੂੰ 15 ਕਿੱਲੇ ਆਉਂਦੇ ਆ, 20 ਕਿੱਲੇ, ਉਹ ਕਹਿੰਦੇ ਸਾਨੂੰ ਤਾਂ ਚਾਹੇ ਇੱਧਰ 70 ਕਿੱਲੇ ਆਉਂਦੇ ਨੇ, ਸਾਨੂੰ ਉੱਧਰਲੀ ਲਾਈਫ ਸੌਖੀ ਲੱਗਦੀ ਹੈ। ਚਾਹੇ ਉੱਧਰ ਪ੍ਰੋਬਲਮਸ ਬਹੁਤ ਫੇਸ ਕਰਨੀਆਂ ਪੈਂਦੀਆਂ ਨੇ ਬੱਚਿਆਂ ਨੂੰ, ਪਰ ਫਿਰ ਵੀ ਨਹੀਂ ਕੁੜੀਆਂ ਮੰਨਦੀਆਂ ਨਹੀਂ ਹੈਗੀਆਂ। ਹੁਣ ਪੇਰੈਂਟਸ ਦੇ ਹੱਥਾਂ ਦੇ ਵਿੱਚੋਂ ਤਾਂ ਇਹ ਚੀਜ਼ ਨਿਕਲਦੀ ਜਾਂਦੀ ਹੈ, ਪਰ ਸਾਨੂੰ ਜਿਹੜੀ ਗਿਣਤੀ ਆ ਉਹ ਬਰਾਬਰ ਕਰਨੀ ਪਊਗੀ। ਫਿਰ ਜਦੋਂ ਸਾਡੇ ਬੱਚੇ ਵਿਆਹ ਕਰਾ ਕੇ ਉੱਧਰ ਜਾ ਰਹੇ ਨੇ, ਉੱਧਰ ਫੋਰਨ ਕੰਟਰੀ ਦੇ ਵਿੱਚ ਚਾਹੇ ਬੱਚਾ ਪੇਟ ਦੇ ਵਿੱਚ ਪਲ ਰਿਹਾ, ਚਾਹੇ ਬੇਬੀ ਬੁਆਏ ਹੈ ਚਾਹੇ ਬੇਬੀ ਗਰਲ ਹੈ, ਉੱਧਰ ਪੈਦਾ ਕਰਦਾ, ਕਿਉਂਕਿ ਲੋਕਾਂ ਨੂੰ ਐਂ ਲੱਗਦਾ ਵੀ ਉੱਧਰ ਤਾਂ ਸਾਰੇ ਹੱਕ ਨੇ ਜਿਹੜੇ ਬਰਾਬਰ ਦੇ ਉਹ ਮਿਲ ਹੀ ਜਾਣਗੇ। ਸਮੱਸਿਆ ਸਾਨੂੰ ਇੱਧਰ ਹੀ ਆਉਂਦੀ ਹੈ। ਪੰਜਾਬ ਦੇ ਵਿੱਚ ਰਹਿ ਕੇ ਸਾਨੂੰ ਇਹ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਕਿ ਅਸੀਂ ਮਾਨਸਿਕ ਤੌਰ ਤੇ ਡਿਪਰੈਸ ਹੋਏ ਪਏ ਹਾਂ ਇਹਨਾਂ ਚੀਜ਼ਾਂ ਦੇ ਨਾਲ। ਲੋਕਾਂ ਦੇ ਬੱਚੇ 25 25, 30 30 ਸਾਲ ਦੇ ਲੜਕੇ ਹੋ ਗਏ, ਕੁੜੀਆਂ ਮਿਲ ਨਹੀਂ ਰਹੀਆਂ। ਹੁਣ ਅਸੀਂ ਕਹੀਏ ਕਿਹਨੂੰ? ਹੁਣ ਜੇ ਉਹ ਲੈਵਲ ਤੋਂ ਵੀ ਪੇਰੈਂਟਸ ਮਤਲਬ ਸੋਚਣ ਲੱਗ ਗਏ ਵੀ ਜੇ ਲੈਵਲ ਵੀ ਚਲੋ ਕੋਈ ਗੱਲ ਨਹੀਂ ਹੈਗੀ, ਜੇ ਲੈਵਲ ਦਾ ਥੋੜ੍ਹਾ ਬਹੁਤ ਫਰਕ ਹੋਊਗਾ ਤੇ ਕੁੜੀ ਚਲੋ ਸਾਨੂੰ ਲੜਕੀ ਮਿਲ ਜੇ ਬਸ ਇੰਨਾ ਹੀ ਬਹੁਤ ਹੈ। ਤੇ ਸਾਨੂੰ ਸੰਭਲਣਾ ਪਊਗਾ। ਜਿਹੜਾ ਫਿਰ ਸਾਨੂੰ ਅਸੀਂ ਮਾਰ ਕਿੱਥੇ ਖਾ ਗਏ? ਬਾਬੇ ਨਾਨਕ ਨੇ ਇਸਤਰੀ ਦਾ ਜਿਹੜਾ ਰੂਪ ਚਿਤਵਿਆ ਸੀ, ਉਹ ਤਾਂ ਸੁਸਾਇਟੀ ਦੇ ਵਿੱਚ ਉਹਨੂੰ ਦਰਜਾ ਹਾਸਲ ਹੀ ਨਹੀਂ ਹੋਇਆ। ਹੁਣ ਵਧੀਕੀਆਂ ਤਾਂ ਹੋਈਆਂ ਨੇ, ਤਾਂ ਸਾਨੂੰ ਮੰਨਣਾ ਪਊਗਾ। ਬਰਾਬਰਤਾ ਦੀ ਅਸੀਂ ਚੀਕ ਚੀਕ ਕੇ ਦੁਹਾਈ ਪਾਉਂਦੇ ਹਾਂ, ਬਰਾਬਰਤਾ ਮਿਲੀ ਨਹੀਂ ਹੈਗੀ ਪ੍ਰੋਪਰ ਤਰੀਕੇ ਦੇ ਨਾਲ। ਪਰ ਲੜਕੀਆਂ ਨੂੰ ਵੀ ਇਸ ਚੀਜ਼ ਜਿੱਥੇ ਬਰਾਬਰੀ ਮਿਲੀ ਹੈ, ਉੱਥੇ ਜਦੋਂ ਬੱਚੀਆਂ ਗਲਤ ਮਤਲਬ ਫਾਇਦਾ ਉਠਾ ਜਾਂਦੀਆਂ ਨੇ ਪੇਰੈਂਟਸ ਨੂੰ, ਫਿਰ ਉੱਥੇ ਬਹੁਤ ਜ਼ਿਆਦਾ ਇਸ ਚੀਜ਼ ਦੀ ਸਮੱਸਿਆ ਆਉਂਦੀ ਹੈ। ਸਾਡੀ ਸੁਸਾਇਟੀ ਦੇ ਵਿੱਚ ਸਾਨੂੰ ਸੁਖਾਵਾਂ ਮਾਹੌਲ ਦੇਣਾ ਪਊਗਾ ਜੇ ਅਸੀਂ ਧੀਆਂ ਨੂੰ ਜਿਉਂਦਾ ਰੱਖਣਾ। ਜੇ ਸੁਹਿਰਦ ਸਮਾਜ ਦੀ ਸਾਨੂੰ ਸਿਰਜਣਾ ਕਰਨੀ ਪਊਗੀ। ਸਾਡੀਆਂ ਬੇਟੀਆਂ ਨੇ ਜਿਹੜੀਆਂ ਉਹ ਤਾਂ ਬਚਣਗੀਆਂ। ਸਾਡੇ ਲੜਕਿਆਂ ਵਾਸਤੇ ਜਿਹੜੀਆਂ ਅਸੀਂ ਲੜਕੇ ਪੈਦਾ ਕਰੇ ਨੇ, ਅਸੀਂ ਚਾਹੁੰਦੇ ਤਾਂ ਇਹੀ ਆ ਵੀ ਸਾਡੇ ਇੱਕ ਬੇਟਾ ਹੋ ਜੇ, ਉਹ ਪੂਰੀ ਵਧੀਆ ਲੜਕੀ ਉਹਨੂੰ ਮਿਲ ਜੇ ਢੰਗ ਦੀ। ਉਹ ਲੜਕੀ ਸਾਡੇ ਪੁੱਤ ਨੂੰ ਤਾਂ ਮਿਲੂਗੀ ਜੇ ਅਸੀਂ ਆਪ ਵੀ ਲੜਕੀ ਪੈਦਾ ਕਰਾਂਗੇ, ਕਿਉਂਕਿ ਸਾਡੀ ਬੱਚੀ ਆ ਉਹ ਵੀ ਕਿਸੇ ਦਾ ਜਾ ਕੇ ਘਰ ਵਸਾਊਗੀ ਤੇ ਸਾਡਾ ਵੀ ਘਰ ਕਿਸੇ ਦੀ ਧੀ ਨੇ ਆ ਕੇ ਵਸਾਉਣਾ, ਕਿਉਂਕਿ ਇਹ ਸਮਾਜ ਹੈ ਜਿਹੜਾ ਧੀਆਂ ਬਿਨਾਂ ਚੱਲਣਾ ਨਹੀਂ, ਇਹ ਸਾਨੂੰ ਮੰਨਣਾ ਪਊਗਾ। ਸਾਨੂੰ ਬੇਟੀਆਂ ਬਚਾਉਣੀਆਂ ਪੈਣਗੀਆਂ, ਤਾਂ ਹੀ ਅਸੀਂ ਧੀਆਂ ਤੋਰਾਂਗੇ, ਨੂੰਹਾਂ ਲਿਆਵਾਂਗੇ। ਸਾਡੀ ਜਿਹੜੀ ਬੰਸ ਨੂੰ ਛੱਡੋ, ਸਾਡੇ ਖਾਨਦਾਨ ਨੂੰ ਛੱਡੋ, ਸਾਡੀ ਮਨੁੱਖੀ ਜਾਤ ਦੀ ਗੱਲ ਕਰ ਲਓ, ਸਾਡੀ ਮਨੁੱਖੀ ਨਸਲ ਬਚੂਗੀ ਤਾਂ, ਨਹੀਂ ਤਾਂ ਸਾਡਾ ਨਾਸ ਹੋ ਜੂ। ਇਸ ਸ੍ਰਿਸ਼ਟੀ ਦੇ ਉੱਤੇ ਇਨਸਾਨ ਨਾਮ ਦਾ ਜੀਵ ਕਦੇ ਪੈਦਾ ਹੋਇਆ ਸੀ, ਇਹ ਚੀਜ਼ ਖਤਮ ਹੋ ਜੂ। ਸਾਨੂੰ ਬਚਾਉਣਾ ਪਊਗਾ ਇਸ ਚੀਜ਼ ਨੂੰ। ਬਚਾ ਲਓ ਜੇ ਧੀਆਂ ਨੂੰ ਬਚਾਇਆ ਜਾਂਦਾ, ਨਹੀਂ ਤਾਂ ਫਿਰ ਸਾਡੇ ਪੱਲੇ ਕੱਖ ਨਹੀਂ ਪੈਣਾ। ਸਾਡੀ ਮਨੁੱਖੀ ਨਸਲ ਹੈ ਜਿਹੜੀ ਉਹ ਤਬਾਹ ਹੋ ਜੂਗੀ, ਖਤਮ ਹੋ ਜਾਂਗੇ ਅਸੀਂ। ਸਾਡੀਆਂ ਪੀੜ੍ਹੀਆਂ ਨੂੰ ਅਸੀਂ ਬਚਾਉਣ ਦੀ ਗੱਲ ਕਰਦੇ ਹਾਂ, ਜ਼ਮੀਨਾਂ ਜਾਇਦਾਦਾਂ ਜੋੜੀ ਜਾਂਦੇ ਹਾਂ, ਜਿਹੜੀ ਚੀਜ਼ ਬਚਾਉਣ ਵਾਲੀ ਆ ਉਹਨੂੰ ਬਚਾ ਲਓ। ਸੁਸਾਇਟੀ ਦੇ ਵਿੱਚ ਆਪਦਾ ਸਾਡੀ ਮਨੁੱਖ ਜਾਤੀ ਨੂੰ ਜਿਉਂਦਾ ਰੱਖ ਕੇ ਜਾਈਏ, ਧੀਆਂ ਨੂੰ ਪੈਦਾ ਕਰਕੇ ਅਗਲੇ ਖਾਨਦਾਨੀ ਜਿਹੜੇ ਸਾਡੇ ਵਾਰਿਸ ਨੇ, ਧੀਆਂ ਵੀ ਸਾਡੀਆਂ ਵਾਰਿਸ ਨੇ, ਪੁੱਤ ਵੀ ਸਾਡੇ ਵਾਰਿਸ ਨੇ। ਧੀਆਂ ਵੀ ਸਾਨੂੰ ਉਹੀ ਸੁੱਖ ਸਹੂਲਤਾਂ ਬੁਢਾਪੇ ਦੇ ਵਿੱਚ ਸਾਡਾ ਸਹਾਰਾ ਬਣ ਸਕਦੀਆਂ ਨੇ ਜਿਵੇਂ ਸਾਡਾ ਪੁੱਤ ਬਣਦੇ ਨੇ। ਧੀਆਂ ਸਾਡੇ ਬਿਜ਼ਨਸ ਨੂੰ ਸਾਂਭ ਸਕਦੀਆਂ ਨੇ, ਸਾਰਾ ਕੁਛ ਧੀਆਂ ਕਰ ਸਕਦੀਆਂ ਨੇ। ਜੇ ਵਿਆਹ ਕੇ ਸਾਡੀ ਨੂੰਹ ਸਾਡੇ ਘਰੇ ਆਉਂਦੀ ਹੈ, ਉਹ ਵੀ ਸਾਡੇ ਬਿਜ਼ਨਸ ਨੂੰ ਸਾਂਭ ਸਕਦੀ ਹੈ, ਸਾਡੇ ਪੁੱਤਾਂ ਨੂੰ ਸੰਭਾਲ ਸਕਦੀਆਂ ਨੇ। ਇੱਕ ਔਰਤ ਹੀ ਹੈ ਜਿਹੜੀ ਘਰ ਨੂੰ ਬੰਨ੍ਹ ਕੇ ਰੱਖ ਸਕਦੀ ਹੈ, ਉਹਦੇ ਨਾਲ ਹੀ ਮਰਦ ਮੋਢੇ ਦੇ ਨਾਲ ਮੋਢਾ ਚੱਲ ਕੇ। ਹਾਲਾਂਕਿ ਇਹ ਪਤਾ ਹੈ ਵੀ ਜਦੋਂ ਘਰੇ ਅੰਦਰ ਵੜਦੇ ਹਾਂ ਉਦੋਂ ਔਰਤ ਦੀ ਨੀਡ ਉਹਦੀ ਮਹਿਸੂਸ ਹੁੰਦੀ ਹੈ ਵੀ ਮੈਨੂੰ ਪਾਣੀ ਦਾ ਗਲਾਸ ਲੈ ਕੇ ਆਵੇ, ਜਾਂ ਉਹਦੀਆਂ ਸੁੱਖ ਸਹੂਲਤਾਂ ਦਾ ਵੀ ਖਿਆਲ ਰੱਖੋ, ਉਹਨੂੰ ਵੀ ਕਦੇ ਆਈ ਨੂੰ ਪਾਣੀ ਦਾ ਗਲਾਸ ਦੇ ਦਿਆ ਕਰੋ ਤੇ ਉਹਦੇ ਲਈ ਵੀ ਸਾਰਾ ਕੁਝ ਸੁਸਾਇਟੀ ਦੇ ਵਿੱਚ ਬਰਾਬਰ ਦਾ ਦਰਜਾ ਉਹਨੂੰ ਮਿਲ ਜੇ। ਉਹਨੂੰ ਵੀ ਜੇ ਜੀ ਕਰਦਾ ਬੈਠਣ ਦਾ, 10 ਮਿੰਟ ਦਮ ਲੈਣ ਦਾ, ਉਹਨੂੰ ਵੀ ਕਹਿ ਦਿਆ ਕਰੋ ਕੰਮ ਤੋਂ ਥੱਕ ਗਈ, ਹੁਣ 10 ਮਿੰਟ ਤੂੰ ਬੈਠ ਜਾ। ਉਹਨੂੰ ਵੀ ਬਰਾਬਰ ਦਾ ਹੱਕ ਦੇ ਦਿਆ ਕਰੋ। ਤਾਂ ਕਰਕੇ ਸਾਡੀ ਸੁਸਾਇਟੀ ਦੇ ਵਿੱਚ ਧੀਆਂ ਦੀ ਗਿਣਤੀ ਜੇ ਬਰਾਬਰ ਹੋਊਗੀ ਤਾਂ ਹੀ ਅਸੀਂ ਉਹਨਾਂ ਦਾ ਵਿਕਾਸ ਬਰਾਬਰ ਹੋਊਗਾ, ਜਿਹੜੇ ਉਹਨਾਂ ਨੂੰ ਹੱਕ ਨੇ ਉਹ ਬਰਾਬਰ ਦੇ ਮਿਲਣਗੇ। ਨੌਕਰੀਆਂ ਦੇ ਵਿੱਚ ਹੱਕ, ਪੜ੍ਹਾਈ ਦੇ ਵਿੱਚ ਹੱਕ, ਉਹ ਸਾਡੀਆਂ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਅਸੀਂ ਗਿਣਤੀ ਬਰਾਬਰ ਕਰਕੇ ਧੀਆਂ ਤੇ ਪੁੱਤਰਾਂ ਦੀ, ਘੱਟੋ ਘੱਟ ਪੁੱਤਾਂ ਨੂੰ ਅਸੀਂ ਧੀਆਂ ਨਾਲ ਵਿਆਹੁੰਦੇ ਕਰੀਏ, ਹੱਸਦੀ ਖੇਡਦੀ ਉਹਨਾਂ ਦੀ ਮੈਰਿਜ ਲਾਈਫ ਹੋਵੇ, ਉਹ ਤਾਂ ਹੀ ਹੋਊਗੀ ਜੇ ਸੁਸਾਇਟੀ ਦੇ ਵਿੱਚ ਧੀਆਂ ਹੋਣਗੀਆਂ। ਇਸ ਕਰਕੇ ਮੇਰੀ ਸਭ ਨੂੰ ਅਪੀਲ ਹੈ ਵੀ ਤੁਸੀਂ ਧੀਆਂ ਨੂੰ ਇਸ ਸੁਸਾਇਟੀ ਦੇ ਵਿੱਚ ਆਉਣ ਦੇ ਮੌਕੇ ਦਿਓ ਤਾਂ ਕਿ ਜਿਹੜੇ ਰਿਸ਼ਤਿਆਂ ਦੇ ਵਿੱਚ ਹੈ ਉਹ ਸਾਡੀ ਸਮੱਸਿਆ ਆਉਂਦੀ ਹੈ ਉਹ ਹੱਲ ਹੋ ਸਕੇ। ਮੈਂ ਧੰਨਵਾਦੀ ਹਾਂ ਅੰਗ ਸੰਗ ਚੈਨਲ ਦੇ, ਜਿਨ੍ਹਾਂ ਨੇ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਸਤਿ ਸ਼੍ਰੀ ਅਕਾਲ।